12 5 60 ਹੁੰਦਾ ਸੀ ਪਹਿਲਾਂ, ਹੁਣ 12 5 48 ਰਹਿ ਗਿਆ ਸਾਡੇ ਕੋਲ ਤਾਂ।
ਉਹ ਕਿਹਨੇ ਕਰਿਆ ਹੈ?
ਹੈਂ?
ਕਰਿਆ ਕਿਹਨੇ ਹੈ?
GST ਚ ਲੰਘ ਜਾਂਦਾ ਜੀ।
ਹਾਂ ਜੀ।
ਆਹ ਤੜਕੇ ਦਾ ਨਿਬੇੜਦੇ ਆਥਣ ਦਾ ਹੋ ਜਾਂਦਾ, ਆਥਣ ਦਾ ਨਿਬੇੜਦੇ ਤੜਕੇ ਦਾ ਹੁੰਦਾ, ਕੰਮ ਹੀ ਨਹੀਂ ਨਿਬੜਦੇ। ਕੁਛ ਠੰਡ ਨੇ ਜਿਆਦੇ ਉਹ ਕੰਮ ਖਰਾਬ ਕਰ ਰੱਖਿਆ, ਇੱਕ ਬਚੀ ਨਹੀਂ ਆਉਂਦਾ ਟਾਈਮ ਸਿਰ। ਕੱਪੜਾ ਕਿੱਥੇ ਰੱਖਤਾ? ਓਏ ਆ ਜਾ ਚਾਚਾ, ਓਏ ਆ ਜਾ। ਹੋਰ ਠੀਕ ਹੈ?
ਐਨ ਠੀਕ ਹੈ। ਘਰ ਪਰਿਵਾਰ ਤੇਰਾ ਕਿਵੇਂ ਭਾਈ?
ਠੀਕ ਹੈ ਚਾਚਾ, ਹੋਰ ਦੱਸ।
ਆ ਸਾਰਾ ਕੁਝ ਠੀਕ ਹੈ। ਪਰ ਠੀਕ ਹੈ, ਤੇਰੀ ਦੁੱਧ ਨਹੀਂ ਸੀ ਠੀਕ ਆ ਰਿਹਾ ਹੁਣ।
ਤੇਰਾ ਕਹੇ ਜਿਹੀਆਂ ਗੱਲਾਂ ਕਰਦਾ ਚਾਚਾ, ਕਿਲੋ ਦੁੱਧ ਲਿਆਣਾ, ਤੂੰ ਲਾਂਭਾ ਢੋਲ ਜਿੱਡਾ ਦਿੱਤਾ ਤੈਂ।
ਉਹ ਕਿਲੋ ਦਾ ਰੋਜ਼ਾਨਾ ਜਿਹੜਾ ਕਿਲੋ ਚੋਂ ਪਾਈਆ ਪਾਈਆ ਪਾਈਂਦਾ, ਫੇਰ ਵੀ ਨਹੀਂ ਪੂਰਾ ਸਹੀ ਆ ਰਿਹਾ ਤੇਰਾ।
ਦੁੱਧ ਇੱਕ ਨੰਬਰ ਹੈ ਮੇਰੀ ਡੈਰੀ ਦਾ, ਇਹੀ ਜੀ ਗੱਲ ਨਹੀਂ, ਜਿੱਥੋਂ ਮਰਜ਼ੀ ਚੈੱਕ ਕਰਾ ਲਈ।
ਭਾਈ ਜਦ ਤੱਕ ਤੇਰੀ ਮਾਂ ਤੀ ਉਦ ਤੱਕ ਵਧੀਆ ਤੀ, ਹੁਣ ਨਹੀਂ ਵਧੀਆ ਪੈ ਰਿਹਾ ਦੁੱਧ, ਹੁਣ ਡੈਰੀ ਚ ਘਪਲਾ ਹੋ ਗਿਆ ਤੇਰਾ ਇਹ ਤੇ।
ਉਹੀ ਮੈਸਾਂ ਨੇ, ਉਹੀ ਦੁੱਧ ਹੈ, ਉਹੀ ਗੱਲ ਹੈ, ਉਹੀ ਬਾਤ ਹੈ। ਮੇਰੇ ਚਾਚਾ ਊਈਂ ਬਲੇਮ ਨਾ ਕਰ, ਦੇਖ ਰੱਬ ਨੂੰ ਜਾਨ ਦੇਣੀ ਆ, ਦੁੱਧ ਸਾਡਾ ਇੱਕ ਨੰਬਰ ਹੈ।
ਨਹੀਂ, ਫਰਕ ਹੈ ਦੁੱਧ ਦਾ ਬਹੁਤ ਪੈ ਗਿਆ ਮੱਲਾ, ਬਹੁਤ ਜ਼ਿਆਦਾ ਫਰਕ ਪੈ ਗਿਆ।
ਨਾ। ਕਾਹਨੂੰ ਪੈ ਗਿਆ ਫਰਕ? ਊਈਂ ਤੈਨੂੰ ਭੁਲੇਖਾ।
ਅੱਗੇ ਤੈਨੂੰ ਲਾਂਭਾ ਨਹੀਂ ਕਦੇ ਦਿੱਤਾ ਤੀ, ਦੇਣਾ ਪੈ ਗਿਆ।
ਇਹ ਮੈਨੂੰ ਐਂ ਲੱਗਦਾ ਵੀ ਤੈਨੂੰ ਚਾਚੀ ਨੇ ਕਿਹਾ ਹੋਊ ਪੱਕਾ, ਤੂੰ ਤਾਂ ਨਹੀਂ ਕਹਿੰਦਾ ਮੈਨੂੰ।
ਉਹ ਚਾਚੀ ਉਹ ਕਹਿੰਦੀ ਐ, ਚਾਚੀ ਕਹਿੰਦੀ ਨਹੀਂ ਡਾਇਰੀ ਬਦਲ।
ਹਾਂ। ਤੂੰ ਐਂ ਕਰੀਂ, ਤੇਰੇ ਸਾਹਮਣੇ ਦੁੱਧ ਪਾਊਂ, 10 ਦਿਨ ਲੈ ਜੀਂ, ਜੇ ਦੁੱਧ 'ਚ ਕੋਈ ਫਾਲਟ ਹੋਇਆ ਦੁੱਗਣੇ ਪੈਸੇ ਦੂੰ ਤੈਨੂੰ, ਹੋਰ ਦੱਸ।
ਰੋਜ਼ ਹੀ ਦੁੱਧ ਲਿਜਾਨਾ ਭਾਈ, ਰੋਜ਼ ਹੀ ਫਾਲਟ ਦਿਖਾ ਰਿਹਾ ਹੈ।
ਉਹ ਚੱਲ ਮੇਰਾ ਚਾਚਾ, ਊਂ ਤੂੰ ਥੋੜਾ ਜਿਹਾ ਟਿੱਚਰ ਹੀ ਹੈ, ਇੱਕ ਤਾਂ ਗੱਲਾਂ 'ਚ ਟਿੱਚਰਾਂ ਬਹੁਤ ਕਰਦਾ ਤੂੰ, ਮਜ਼ਾਕ ਘੱਟ ਕਰਿਆ ਕਰ ਤੂੰ ਮੇਰੇ ਨਾਲ।
ਉਹ ਭਾਈ ਤੈਨੂੰ ਟੀਚਰ ਮੈਂ ਬੋਲਿਆ ਕੀ ਕਰਨੇ ਆ ਮੱਲ ਬਣ ਕੇ, ਹੈਂ?
ਕੋਈ ਗੱਲ ਨਹੀਂ, ਜੇ ਕੋਈ ਫਰਕ ਧਰਕ ਹੋਊ ਆਪਾਂ ਬਦਲ ਕੇ ਪਾ ਦਾਂਗੇ। ਕਈ ਵਾਰੀ ਗੱਲ ਕੀ ਹੋ ਜਾਂਦੀ ਹੈ, ਕੋਈ ਮੈਂਸ ਢਿੱਲੀ ਢੁੱਲੀ ਹੁੰਦੀ ਹੈ, ਹੁਣ ਆਪਾਂ ਕਿਹੜਾ ਕਿਸੇ ਦੇ ਵਿੱਚ ਵੜੇ ਹੋਏ ਆ, ਉਹ ਹੋ ਜਾਂਦਾ ਮਾੜਾ ਮੋਟਾ, ਚੱਲ ਕੋਈ ਇਹੀ ਜਿਹੀ ਗੱਲ ਨਹੀਂ, ਬਦਲ ਕੇ ਪਾ ਦਾਂਗੇ।
ਭਾਈ ਦੁੱਧ ਸਹੀ ਨਹੀਂ ਮਿਲ ਰਿਹਾ, ਦੁੱਧ ਸਹੀ ਨਹੀਂ ਮਿਲ ਰਿਹਾ ਮੈਨੂੰ।
ਕੋਈ ਨਾ ਕੋਈ ਨਾ, ਬਦਲ ਦਾਂਗੇ, ਹੋਰ ਦੱਸ।
ਮੇਰੇ ਨਾਲ ਘਰੇ 70।
ਹੁਣ ਤੂੰ ਦੁੱਧ ਲੈਣ ਆਇਆ ਸੀਗਾ?
ਹਾਂ, ਦੁੱਧ ਲੈਣ ਆਇਆ ਮੈਂ ਤਾਂ।
ਕੋਈ ਨਾ, ਫਿਰ ਡੋਲੂ ਧਰ ਜਾ, ਹਜੇ ਆਇਆ ਨਹੀਂ, ਅੱਧਾ ਘੰਟਾ ਲੱਗੂ। ਐਂ ਕਰੂੰ, ਮੈਂ ਘਰੇ ਫੜਾ ਆਉਂਗਾ।
ਚੱਲ ਘਰੇ ਫੜਾ ਆਈਂ ਫਿਰ, ਘਰੇ ਫੜਾ ਆਈਂ।
ਹੈਂ? ਹਾਂ, ਕੋਈ ਨਾ ਧਰ ਦੇ, ਕੋਈ ਨਾ ਘਰੇ ਫੜਾ ਆਊਂਗਾ। ਬਾਕੀ ਚਾਚੀ ਨੂੰ ਕਹਦੇ ਕੋਈ ਗੱਲ ਨਹੀਂ, ਕਹਦੇ ਬਦਲ ਕੇ ਦੇ ਦੂਗਾ ਦੁੱਧ, ਐਵੇਂ ਨਾ ਕਦੇ ਗੱਲਾਂ ਹੀ ਬਣਾਇਆ ਕਰ। ਉਹ ਵੀ ਚੰਦਰੀ ਆ, ਬਹੁਤ ਗੱਲਾਂ ਬਣਾਉਂਦੀ ਆ ਧਰਮ ਨਾਲ, ਮਾੜੀ ਜੀ ਗੱਲ ਨੂੰ ਊਈਂ ਚੱਕ ਲੂਗੀ, ਊਈਂ ਬਿਨਾਂ ਵਜ੍ਹਾ ਨਾਲ। ਲੈ ਦੱਸ।
ਵੇ ਉਹ ਮਰਨੇ ਆ, ਡਰ ਹੀ ਗਿਆ।
ਤੇਰਾ ਬੇੜਾ ਪੈ ਜੇ ਤੇਰਾ, ਤੂੰ ਕਿੱਥੇ ਫਿਰਦੀ ਰਹੀ ਇੱਥੇ ਅੱਡੇ 'ਚ?
ਵੇ ਐਂ ਕਿਉਂ ਬੋਲਦਾਂਗਾ ਤੂੰ?
ਲਿਪ ਕੇ ਬੋਤੇ ਰੁੱਟ ਬੁੱਲ।
ਦੇਖੋ ਕਿਵੇਂ ਬੋਲਦਾਗਾ। ਇੱਜ਼ਤ ਕਰ, ਇੱਜ਼ਤ ਕਰ, ਮੈਂ ਹੁਣ ਮਾਲਕਣ ਡੈਰੀ ਦੀ।
ਖੜ ਜਾ।
ਭਾਬੀ।
ਪਹਿਲਾਂ ਮੈਨੂੰ ਖੜ ਜਾ, ਕੁੜੀ ਨਾਲ
ਤੂੰ ਬਾਜ਼ਾਰ ਚ ਕਾਹਨੂੰ ਰੌਲਾ ਪਾਣੀ ਆ? ਵੀਰੇ, ਅਸੀਂ ਡੈਰੀ ਤੇ ਬੈਠਾਂਗੇ ਆ, ਤੂੰ ਘਰ ਜਾ ਹੁਣ, ਅਸੀਂ ਕੰਮ ਕਰ ਆਏ ਸਾਰਾ ਘਰ ਦਾ।
ਨਾ ਕੀ ਗੱਲ, ਬੰਦੇ ਮਰ ਗਏ?
ਵੀਰੇ, ਤੁਸੀਂ ਸਮਝਦੇ ਨਹੀਂ ਹੈਗੇ। ਅੱਜ ਕੱਲ ਦੇਖੋ, ਐਡੇ ਵੱਡੇ ਵੱਡੇ ਮਾਲ ਨੇ ਜਿਹੜੇ ਸਾਰੇ ਕੁੜੀਆਂ ਕੰਮ ਕਰਦੀਆਂ ਉੱਥੇ।
ਹਾਂ, ਜਨਾਨੀਆਂ ਚਲਾਉਂਦੀਆਂ ਨੇ, ਜਹਾਜ਼ ਵੀ ਚਲਾਉਂਦੀਆਂ ਨੇ।
ਪਿੰਡਾਂ 'ਚ ਨਹੀਂ ਇਹ ਕੰਮ ਚੱਲਦਾ, ਪਿੰਡਾਂ 'ਚ ਨਹੀਂ ਕੰਮ ਚੱਲਦਾ। ਉਹ ਦੇਖ ਲੈ ਕਿੰਨੇ ਬੰਦੇ ਬੈਠੇ ਨੇ, ਕੀ ਗੱਲਾਂ ਕਰਨਗੇ ਤੁਹਾਡੀਆਂ।
ਤੂੰ ਉਹਦੀ ਚਿੰਤਾ ਨਾ ਕਰ ਬੇ, ਤੂੰ ਜਾ ਬਸ, ਤੈਨੂੰ ਮੈਂ ਦੱਸਤਾ।
ਵੀਰੇ, ਤੁਸੀਂ ਤਾਂ ਹੀ ਤਾਂ ਅੱਗੇ ਨਹੀਂ ਵੱਧਦੇ ਹੈਗੇ। ਤੁਸੀਂ ਪਿੰਡਾਂ ਦੀਆਂ ਕੁੜੀਆਂ ਨੂੰ ਘੱਟ ਸਮਝਦੇ ਆ, ਉਹਨਾਂ ਨੂੰ ਕੰਮ ਕਰਨ ਹੀ ਨਹੀਂ ਦਿੰਦੇ।
ਹਾਂ,
ਓਏ ਭਾਈ, ਸਾਡੇ ਤਾਂ ਬਜ਼ੁਰਗ ਪਹਿਲਾਂ ਕਹਿੰਦੇ ਤੇ ਵੀ ਕੁੜੀਆਂ ਨੂੰ ਬਾਹਰ ਨਾ ਨਿਕਲਣ ਦਿਓ। ਸਾਨੂੰ ਇੱਜ਼ਤ ਪਿਆਰੀ ਹੈ, ਨਾ ਕਿ ਰੁਪਈਆ ਪਿਆਰਾ।
ਵੀਰੇ, ਅਸੀਂ ਇੱਜ਼ਤ ਨੂੰ ਕੀ ਕਰ ਰਹੇ ਆ? ਅਸੀਂ ਉਰੇ ਨੰਦ ਭਾਬੀ ਬੈਠ ਕੇ ਡੈਰੀ ਚਲਾਵਾਂਗੀਆਂ।
ਖੜ ਜਾ, ਖੜ ਜਾ ਇੱਕ ਮਿੰਟ, ਐ ਨਹੀਂ ਠੀਕ ਆਉਂਦਾ। ਤੂੰ ਜਾਣਾ ਕਿ ਨਹੀਂ, ਦੱਸ ਮੈਨੂੰ।
ਤੂੰ ਖੁਰਪੇ ਵਰਗੇ ਦੰਦਾਂ ਵਾਲੀਆਂ ਉਂਗਲਾਂ ਹੀ ਆ ਨਾ ਦਿਖਾ ਮੈਨੂੰ।
ਰੁੜ ਜਾਣਾ, ਕਰਦਾ ਕੀ ਆ ਤੂੰ? ਚੁੱਪ ਕਰਕੇ ਤੁਰ ਜਾ। ਮੇਰੀ ਗੱਲ ਸੁਣ ਲੈ, ਅੱਜ ਤੋਂ ਬਾਅਦ ਡੈਰੀ ਤੇ ਮੈਂ ਬੈਠੂ ਤਾਂ ਮੈਂ ਹੀ ਚਲਾਉਂ, ਦੱਸਤਾ ਤੈਨੂੰ।
ਗੱਲ ਤਾਂ ਸੁਣ ਲੈ, ਊਂ ਚਬੜ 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 ਮਰੀ ਜਾਂਦੇ ਆ ਭਕਾਈ।
ਭਾਬੀ, ਲੜਦੀ ਕਾਹਤੋਂ ਆ?
ਹਾਂ, ਇਹ ਲੱਤਾਂ ਦੇ ਭੂਤ ਨੇ, ਲੱਤਾਂ ਦੇ ਭੂਤ ਨੇ, ਗੱਲਾਂ ਨਾਲ ਕਾਹਨੂੰ ਮੰਨਦੇ ਨੇ?
ਤੂੰ ਪਿਆਰ ਨਾਲ ਗੱਲ ਕਰ ਵੀਰੇ ਨਾਲ।
ਮੈਂ ਮਾਰ ਕੇ ਡਰਮ ਤੇਰਾ ਸਿਰ ਖੋਲ ਦੂੰ, ਗੱਲ ਸੁਣ ਲੈ ਪਹਿਲਾਂ ਮੇਰੀ।
ਨਹੀਂ ਨਹੀਂ,
ਬਣ ਬਣ ਦੀ ਲੱਕੜੀ ਆਉਂਦੀ ਆ, 100 ਭਾਂਤ ਦਾ ਬੰਦਾ ਆਉਂਦਾ ਉਰੇ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਤੁਸੀਂ ਉਰੇ ਬੈਠੀਆਂ ਸੋਹਣੀਆਂ ਲੱਗਦੀਆਂ।
ਵੇ ਸੋਹਣੀਆਂ ਲੱਗਣ ਪਿੱਛੇ ਨਹੀਂ, ਤੂੰ ਦੇਖੀ ਸਹੀ ਆਪਣਾ ਕੰਮ ਕਿਵੇਂ ਮਾਰੋ ਮਾਰ ਚੱਲੂ। ਤੂੰ ਇੱਕ ਵਾਰ ਜਾ ਸਹੀ, ਤੈਨੂੰ ਕਿਹੜਾ ਪੁੱਛਦਾ ਬੁੱਤ ਨੂੰ ਇੱਥੇ? ਤੂੰ ਜਾ, ਭੱਜ ਜਾ ਤੂੰ।
ਜ਼ਿਆਦੇ ਨਹੀਂ ਲੱਗੀ ਥੋੜੀ ਜਿਹੀ ਬੋਲਣ।
ਨਹੀਂ ਨਹੀਂ, ਮੈਂ ਤਾਂ ਐਂ ਕਹਿੰਦੀ ਸੀ ਵੀ ਤੂੰ ਘਰੇ ਵਗ ਜਾ।
ਵੀਰੇ, ਤੂੰ ਤਾਂ
ਕੁੜੀਏ, ਇਹਨੂੰ ਘਰੇ ਲੈ ਜਾ, ਨਹੀਂ ਸਰਵਿਸ ਨਾਲ ਤੇਰੀ ਵੀ ਹੋਊ।
ਐ ਕਿਵੇਂ ਹੋ? ਤੂੰ ਜਾ ਘਰੇ, ਤੂੰ ਜਾ।
ਭਾਬੀ, ਮੈਨੂੰ ਸਮਝਾਣ ਦੇ, ਮੈਨੂੰ ਗੱਲ ਕਰਨ ਦੇ। ਭਾਬੀ, ਮੇਰੀ ਗੱਲ ਸੁਣ, ਇੱਧਰ ਹੋ। ਦੇਖ ਵੀਰੇ,
ਇਹਨੂੰ ਸਰਾਲ ਜੀ ਨੂੰ।
ਚੱਲ ਘਰ ਜਾ ਕੇ ਲੜ ਲਿਓ, ਤੁਸੀਂ ਕਾਹਨੂੰ ਜਲੂਸ ਕੱਢਿਆ ਇੱਥੇ?
ਜਲੂਸ ਤਾਂ ਕਢਾਤਾ ਮੇਰਾ ਅੱਡੇ 'ਚ।
ਸਾਰੇ ਲੋਕ ਹੱਸ ਰਹੇ ਨੇ। ਵੀਰੇ, ਮੇਰੀ ਗੱਲ ਸੁਣ, ਸਾਨੂੰ 2-4 ਦਿਨ ਡੈਰੀ ਸਾਂਭ ਕੇ ਦੇਖ ਲੈਣ ਦੇ, ਜੇ ਨਾ ਚੱਲੀ ਨਾ ਫਿਰ ਅਸੀਂ ਕਦੇ ਨਹੀਂ ਆਉਂਦੀਆਂ।
ਹਾਂ,
ਉਹ ਤੁਸੀਂ ਮੇਰੇ ਜਿਹੜੇ ਚਾਰ ਭਾਂਡੇ ਧਰੇ ਨੇ ਨਾ, ਇਹ ਵੀ ਨਾ ਚਕਵਾ ਦਿਓ।
ਨਹੀਂ ਚੁਕਵਾਉਂਦੀਆਂ ਸੀ।
ਨਹੀਂ ਨਹੀਂ, ਤੂੰ ਜਾ।
ਕੋਈ ਗੱਲ ਨਹੀਂ, ਮੈਂ ਇੱਕ ਤਜਰਬਾ ਆਹ
ਮੇਰੀ ਗੱਲ ਸੁਣ ਵੀਰੇ, ਮੇਰੀ ਗੱਲ ਸੁਣ। ਮੈਂ ਕਿੰਨੀ ਪੜ੍ਹੀ ਲਿਖੀ ਆ, ਮੈਨੂੰ ਸਾਰਾ ਹਿਸਾਬ ਕਿਤਾਬ ਆਉਂਦਾ।
ਹਾਂ
ਪੜ੍ਹੀ ਲਿਖੀ ਤਾਂ ਹੈਗੀ ਆ, ਤੂੰ ਮੇਰੀ ਗੱਲ ਤਾਂ ਸੁਣ ਲੈ। ਮੈਂ ਚੱਕ ਕੇ ਲਿਆਉਣਾ ਦੁੱਧ, ਤੁਹਾਡਾ ਹੁਣੇ ਪਤਾ ਲੱਗ ਜੂ।
ਹਾਂ ਹਾਂ,
ਤੁਸੀਂ 5 ਮਿੰਟ ਬੈਠੋ, ਦੋ ਗਾਹਕ ਆਉਣ ਵਾਲੇ ਨੇ, ਦੁੱਧ ਪਾ ਦਿਓ, ਬਸ ਪਤਾ ਲੱਗ ਜੂ।
ਠੀਕ ਹੈ
ਮੈਂ ਹਿਸਾਬ ਕਿਤਾਬ ਤੁਹਾਡਾ ਦੇਖ ਲੂੰ।
ਵੀਰੇ, ਤੇਰੇ ਆਉਂਦੇ ਨੂੰ ਦੇਖੀ ਡੈਰੀ ਦੀ ਨੁਹਾਰ ਬਦਲ ਦਾਂਗੇ ਅਸੀਂ ਤਾਂ।
ਠੀਕ ਹੈ, ਐਂ ਕਰੋ ਫਿਰ, ਤੂੰ ਤਾਂ ਕਿਤੇ 10 ਨਾ ਕਮਾ ਲੈ ਕਿਤੇ,
5000 ਕਮਾ ਦੂੰ, 5000। ਤੂੰ ਕੀ ਸਮਝਦਾ ਆਪਦੇ ਆਪ ਨੂੰ? ਹਾਂ, ਤੂੰ ਦੇਖ ਸਹੀ।
ਚਾ ਵੀਰੇ, ਤੂੰ ਪਿੰਡ ਚੋਂ ਫਿਰ ਦੁੱਧ ਲਿਆ, ਅਸੀਂ ਆਪੇ ਸਾਂਭ ਲੈਂਦੇ ਆ ਡੈਰੀ।
ਜਾਣਦਾ ਮੈਂ ਤੈਨੂੰ। ਮੈਂ ਕੋਈ ਨਾ ਮੋਟਰਸਾਈਕਲ ਲੈ ਆਏ ਸਾਰੇ ਜੇ ਕੂਣੀਆਂ ਮਾਰ ਮਾਰ ਕੀ ਕਰਦੀਆਂ ਤੂੰ?
ਨਹੀਂ ਨਹੀਂ, ਮੈਂ ਤਾਂ ਐਂ ਕਹਿੰਦੀ ਵੀ ਜਾ ਵਗ ਜਾ, ਕੰਮ ਕਰ ਲੈ।
ਕੋਈ ਨਾ, ਆਥਣੇ ਕਰਦਾ ਤੇਰੇ ਨਾਲ ਮੈਂ ਗੱਲਬਾਤ।
ਅਸੀਂ
ਚੰਗਾ
ਪਲੇਗ ਤੇ ਜਾਣਾ।
ਭਾਬੀ, ਉਰੇ ਕਾਹਨੂੰ ਲੜਦੀ ਆ? ਸਾਰਾ ਪਿੰਡ ਖੜ ਖੜ ਦੇਖਣ ਲੱਗ ਗਿਆ।
ਆ ਬਹਿ ਜਾਓ ਅੰਦਰ, ਆ ਜਾਓ ਉਰੇ, ਲੋਕ ਕੀ ਕਹਿੰਦੇ ਹੋਣਗੇ ਤੁਹਾਨੂੰ।
ਚੱਲ ਆ, ਅੰਦਰ ਆ।
ਭਾਈ ਅੱਜ ਤੁਸੀਂ ਬੈਠੇ ਹੋ, ਕੀ ਗੱਲ ਆ? ਜੱਗਾ ਵੀਰਾ ਕਿੱਧਰ ਗਿਆ?
ਜੱਗਾ ਵੀਰਾ ਜੀ ਪਿੰਡ 'ਚ ਦੁੱਧ ਇਕੱਠਾ ਕਰਨ ਗਏ ਆ।
ਤੁਸੀਂ ਫਿਰ ਅੱਜ
ਦਰਅਸਲ ਅੰਕਲ ਜੀ, ਅਸੀਂ ਬੈਠਿਆ ਕਰਾਂਗੇ ਡੇਅਰੀ ਤੇ, ਕਿਉਂਕਿ ਸਾਨੂੰ ਪਤਾ ਹੀ ਹੈ ਜੱਗੇ ਦਾ ਥੋੜਾ ਜਿਹਾ ਸੁਭਾਅ ਨਰਮ ਆ ਨਾ।
ਕਿਆ? ਉਹਦਾ ਭਾਈ ਦੁੱਧ ਵੀ ਆ ਜਾਂਦਾ ਨਾ, ਜੰਮੇ ਹੀ ਬੇਕਾਰ ਦੁੱਧ।
ਅਸੀਂ
ਦੁੱਧ ਬੇਕਾਰ?
ਹਾਂ, ਜੇ ਤੁਹਾਨੂੰ ਮੈਂ ਚਾਹ ਦਿਖਾਵਾਂ ਜੀ, ਜੰਮੇ ਕਾਲੀ ਮੰਡਿਆਲ ਵਰਗੀ।
ਅੰਕਲ ਕਿਹੋ ਜਿਹੀਆਂ ਗੱਲਾਂ ਕਰਦੇ ਹੋ?
ਪੀਣ ਨੂੰ ਵੀ ਜੀ ਨਹੀਂ ਕਰਦਾ, ਦੇਖਣ ਨੂੰ ਵੀ ਜੀ ਨਹੀਂ ਕਰਦਾ, ਪੀਣਾ ਤਾਂ ਇੱਕ ਪਾਸੇ ਰਿਹਾ।
ਸਾਡੇ ਦਰ ਤਾਂ ਅੱਧਾ ਪਿੰਡ ਦੁੱਧ ਲੈਂਦਾ, ਐਡੇ ਵੱਡੇ ਵੱਡੇ ਘਰਾਂ 'ਚ ਜਾਂਦਾ।
ਪਤਾ ਨਹੀਂ ਦੁੱਧ ਆਪਦੇ ਘਰੇ ਲੈ ਜਾਂਦਾ, ਉਹ ਪਾਣੀ ਸਾਨੂੰ ਦੇ ਦਿੰਦਾ ਹੋਊਗਾ ਫਿਰ।
ਨਾ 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 ਅੰਕਲ, ਤੁਸੀਂ ਟੈਨਸ਼ਨ ਨਾ ਲਵੋ, ਹੁਣ ਅਸੀਂ ਬੈਠਦੇ ਹਾਂ, ਖੀਰ ਵਰਗਾ ਦੁੱਧ ਆਊ ਤੁਹਾਡੇ ਘਰੇ, ਨਾਲੇ ਚਾਹ ਦੇਖਿਓ, ਪੀਤੀ ਵੀ ਨਹੀਂ ਜਾਣੀ।
ਚੱਲ ਸੋਤੋਂ ਵੀ ਲਿਜਾ ਕੇ ਦੇਖ ਦੇਣਾ ਦੋ ਚਾਰ ਦਿਨ।
ਅੰਕਲ, ਪਤਾ ਕੀ ਆ, ਮੈਂ ਤੁਹਾਨੂੰ ਦੱਸਦੀ ਆ, ਪਹਿਲਾਂ ਵੀਰਾ ਤਾਂ ਚਲਾ ਜਾਂਦਾ ਬਾਹਰ ਦੁੱਧ ਲੈਣ, ਉਹ ਪਿੱਛੋਂ ਜਿਹੜੇ ਮੁੰਡੇ ਨੇ ਨਾ, ਮੈਨੂੰ ਲੱਗਦਾ ਉਹ ਘਪਲਾ ਕਰ ਜਾਂਦੇ ਨੇ।
ਹਾਂ, ਆਹ ਗੱਲ ਹੈਗੀ।
ਅਸੀਂ ਤਾਂ ਹੀ ਆਪ ਬੈਠੀਆਂ।
ਨੁਕਸਾਨ ਤਾਂ ਸਾਡਾ ਹੁੰਦਾ, ਤੁਹਾਡਾ ਤਾਂ ਕੋਈ ਨਹੀਂ ਹੁੰਦਾ।
ਨਾ ਨਾ, ਦੇਖੋ
ਕਿਉਂ, ਤੁਹਾਡਾ ਹੁੰਦਾ, ਸਾਡਾ ਵੀ ਹੁੰਦਾ।
ਹਾਂ।
ਅਸੀਂ ਤਾਂ ਊਂ ਨਹੀਂ ਲਾਂਭਾ ਦਿੰਦੇ ਕਿਸੇ ਤੋਂ। ਅੱਜ ਤੋਂ ਬਾਅਦ ਤੁਹਾਨੂੰ ਕੋਈ ਲਾਂਭਾ ਨਹੀਂ ਆਊਗਾ, ਇੰਨੀ ਗਾਰੰਟੀ ਦਿੰਦੀ।
ਠੀਕ ਹੈ, ਅੱਜ ਮੈਂ ਹੋਰ ਦੇਖ ਲੈਣਾ, ਕੱਲ ਨੂੰ ਹੋਰ ਦੇਖ ਲੂੰ ਸੋਤੋਂ ਲਿਜਾ ਕੇ, ਫੇਰ ਨਹੀਂ ਸਾਡੀ ਤਾਂ ਬੇਵਾਹ ਹੈ।
ਨਾ ਅੰਕਲ, ਇਹ ਗੱਲ ਨਾ ਕਹੋ ਤੁਸੀਂ।
ਅੰਕਲ, ਐ ਨਾ ਕਹੋ।
ਜੇ ਦੁੱਧ ਸਹੀ ਦੇਵੋਗੇ ਫਿਰ ਅਸੀਂ ਉਰੀ ਆਵਾਂਗੇ, ਫਿਰ ਕਿੱਥੇ ਜਾਵਾਂਗੇ ਸੋਤੋਂ ਬਿਨਾਂ?
ਨਾਲੇ ਉਹ ਤੁਹਾਡਾ ਹਿਸਾਬ ਰਹਿੰਦਾ ਸੀਗਾ ਥੋੜਾ ਜਿਹਾ, ਵੀਰ ਜੀ ਕਹਿ ਰਹੇ ਸੀ ਉਹ ਦੇ ਜਾਓ।
ਕਿੰਨੇ ਰਹਿੰਦੇ ਤੇ?
ਤੁਸੀਂ ਪਤਾ ਹੀ ਹੋਏਗਾ ਤੁਹਾਨੂੰ, 5000 ਕਹਿੰਦੇ ਸੀ ਜੀ।
5000 ਕਹਿੰਦੇ?
ਹਾਂ।
ਆ ਲਓ, ਬਾਕੀ ਫੇਰ ਸਮਝ ਲਾਂਗੇ।
ਨਹੀਂ ਨਹੀਂ ਅੰਕਲ, 5000 ਤਾਂ 500 ਦੇ ਰਹੇ ਹੋ।
ਨਾ ਜੀ, 5000 ਤਾਂ 500।
ਸਾਨੂੰ ਤਾਂ ਪੂਰਾ 5000 ਚਾਹੀਦਾ।
ਫੇਰ ਕੱਲ ਨੂੰ ਲਿਆ ਦਾਂਗੇ ਜੀ ਸਾਰੀ।
ਨਹੀਂ, ਤੁਸੀਂ ਸਾਰੇ ਪੈਸੇ ਦੇ ਜਾਓ।
ਸਾਰੇ ਨਹੀਂ ਹੈਗੇ ਅੱਜ, ਮੈਂ ਲੈ ਕੇ ਨਹੀਂ ਆਇਆ ਨਾ ਅੱਜ ਤਾਂ।
ਆਹ ਕਿੰਨੇ ਦਾ ਪੈਸੇ ਪਾਈ ਫਿਰਦੇ ਆ ਅੰਕਲ?
ਨਹੀਂ, ਆਹ ਦੇਖੋ।
3-4000 ਦਾ ਆਹ, 4-5000 ਤਾਂ ਮੈਨੂੰ ਦੇ।
ਨਹੀਂ, 5000 ਮੈਂ ਦੇਣਾ ਵੀ ਹੈ ਨਾ ਕਿਸੇ ਦੇ।
ਉਹ ਕੱਲ ਦੇ ਦਿਓ ਤੁਸੀਂ।
ਨਹੀਂ ਨਹੀਂ, ਮੈਂ ਤੁਹਾਡੇ ਵਾਸਤੇ ਲੈ ਕੇ ਆਇਆ, ਮੈਂ ਜਾਂਦਾ ਜਾਂਦਾ ਫੜਾ ਕੇ ਜਾਣੇ ਉਹਨਾਂ ਨੂੰ।
ਅੰਕਲ, ਤੁਸੀਂ 3000 ਤਾਂ ਦੇ ਦਿਓ ਫਿਰ।
ਨਹੀਂ ਨਹੀਂ, ਆਹ ਲਓ 500 ਲਓ, ਬਾਕੀ ਕੱਲ ਨੂੰ ਦੇ ਦੂੰਗਾ। ਨਹੀਂ, ਸਾਰੇ ਇਕੱਠੇ ਲੈ ਲਿਓ ਕੱਲ ਨੂੰ।
500 ਨਹੀਂ, 3000 ਦੇ ਦਿਓ।
ਕੱਲ ਨੂੰ ਸਾਰੇ ਇਕੱਠੇ ਲੈ ਲਿਓ, ਮੈਂ ਕਿਸੇ ਦੇ ਦੇ ਕੇ ਜਾਣੇ ਰਸਤੇ ਦੇ ਵਿੱਚ।
ਇੱਕ ਨੋਟ ਹੋਰ ਦੇ ਦਿਓ ਫਿਰ।
ਚਾਰ ਰਹਿ ਗਿਆ।
ਠੀਕ ਹੈ।
ਇਹ 1000 ਕੁ ਰੁਪਇਆ ਹੋਰ ਦੇ ਦਿੰਦੇ, ਸਾਨੂੰ ਤਾਂ ਬਚਦਾ ਹੀ ਕੁਛ।
ਨਹੀਂ ਨਹੀਂ ਨਹੀਂ, ਸਭ ਕੁਝ ਬਚਦਾ, ਬਚਦਾ ਨੂੰ ਕਹਿੰਦਾ ਪਾਣੀ ਤਾਂ ਜਾਂਦਾ ਤੁਹਾਡੇ ਘਰੋਂ।
ਅੰਕਲ, ਐ ਨਾ ਕਹੋ।
ਹਾਂ।
ਤੁਸੀਂ ਦੇਖੋ ਕਿੰਨੀ ਮਹਿੰਗਾਈ ਆ ਹੁਣ, ਆ ਤੁਸੀਂ ਗੱਲਾਂ ਸੁਣ ਹੀ ਰਹੇ ਆ ਹੁਣ।
ਠੀਕ ਹੈ।
ਹਨਾ? ਆ ਜਿਵੇਂ ਪਹਿਲਾਂ ਚੱਲ ਰਿਹਾ ਸੀਗਾ, ਆਹ 12 5 60 ਹੁੰਦਾ ਸੀ ਪਹਿਲਾਂ, ਹੁਣ 12 5 48 ਰਹਿ ਗਿਆ ਸਾਡੇ ਕੋਲ ਤਾਂ।
ਉਹ ਕਿਹਨੇ ਕਰਿਆ ਹੈ?
ਹੈਂ?
ਕਰਿਆ ਕਿਹਨੇ ਹੈ?
GST ਚ ਲੰਘ ਜਾਂਦਾ।
ਹਾਂ, GST ਚ ਕਾਹਨੂੰ ਲੰਘਦਾ ਉਹ?
ਹੁਣ ਅਸੀਂ ਦੇਖ ਲਓ, ਜੇ 100 ਰੁਪਏ ਕਿਲੋ ਦੁੱਧ, ਚੱਲ 70 ਰੁਪਏ ਕਿਲੋ ਵੇਚਦੇ ਆ ਹਨਾ, 7 5 ਕਿੰਨਾ ਹੋ ਗਿਆ?
ਪਾਣੀ ਉਹ ਹੋਇਆ ਜੀ।
7 5 ਕਿੰਨਾ ਹੋ ਗਿਆ?
7 5 28 ਉਹ ਬਣੂਗਾ ਹੁਣ ਤਾਂ।
ਐਵੇਂ ਕਿਵੇਂ ਬਣੂਗਾ?
ਪਹਿਲਾਂ 35 ਹੁੰਦੇ ਤੇ ਜੀ, ਹੁਣ ਤਾਂ 28 ਹੋ ਗਏ, ਹੁਣ 28 ਹੋ ਗਏ ਆ।
ਹੁਣ ਫਿਰ ਤੁਸੀਂ ਆਪ ਸਿਆਣੇ, 28 ਰਹਿ ਗਿਆ ਨਾ।
ਫੇਰ ਹਾਂ।
ਹਾਂ, ਵਿੱਚ GST ਚਲਾ ਗਿਆ।
ਇਹਦਾ ਬਚਦਾ ਕਿਉਂ ਨਹੀਂ?
ਸਾਨੂੰ ਤਾਂ ਕੁਝ ਬਚਦਾ ਹੀ ਨਹੀਂ।
ਦੁੱਧ ਦਾ ਤੁਸੀਂ ਆਪੇ ਰੱਖ ਲੈਂਦੇ ਹੋ, ਬਾਸਨ ਦਾ ਪਾਣੀ ਉਹ ਦਿੰਦੇ ਹੋ।
ਨਾ ਨਾ ਅੰਕਲ, ਇਹ ਦੇਖਾ ਤਾਂ ਧੱਕਾ ਅੰਕਲ।
ਅੰਕਲ, ਐ ਨਾ ਸਾਡੇ ਇੱਥੇ ਕਿਸੇ ਚੀਜ਼ 'ਚ ਅੱਜ ਤੱਕ ਕਿਸੇ ਨੇ ਨੁਕਸ ਨਹੀਂ ਕੱਢਿਆ, ਤੁਸੀਂ ਪਹਿਲੇ ਗਾਹਕ ਅੰਕਲ ਜੀ।
ਸੁਣ ਮੈਂ ਮੈਂ ਤੁਹਾਨੂੰ ਜੇ ਚਾਹ ਦਿਖਾ ਕੇ ਲਾਉਂਦਾ, ਤੁਸੀਂ ਵੀ ਹੈਰਾਨ ਮੰਨ ਜਾਂਦੀਆਂ ਵੀ ਇਹ ਚਾਹ ਹੈ।
ਚੱਲ ਤੁਸੀਂ ਕੱਲ ਨੂੰ ਲਿਜਾ ਕੇ ਦੇਖਿਓ।
ਠੀਕ ਹੈ।
ਆ ਜਿਹੜਾ ਹੁਣ ਆ ਰਿਹਾ, ਇਹ ਲਿਜਾ ਕੇ ਦੇਖਿਓ।
ਇਹ ਚ ਪਾ ਦਿਓ ਬਸ, 2 ਕਿਲੋ ਪਾ ਦਿਓ ਇਹਦੇ ਵਿੱਚ।
ਅੰਕਲ, ਦੁੱਧ ਆ ਰਿਹਾ।
ਅੱਧੇ ਘੰਟੇ ਤੱਕ ਆ ਜਾਇਓ।
ਠੀਕ ਹੈ, ਆਹ ਪਈ ਆ ਕੇਨੀ।
ਹਾਂ, ਹਾਂਜੀ।
ਆਹ ਪਈ ਹੈ।
ਹਾਂਜੀ, ਬਾਕੀ ਜੇ ਅੱਧੇ ਘੰਟੇ ਤੱਕ ਆਏਂਗੇ ਅੰਕਲ ਤਾਂ 2000 ਰੁਪਇਆ ਲੈ ਆਇਓ।
ਠੀਕ ਹੈ, ਜੇ ਬਣ ਗਏ ਤਾਂ ਜ਼ਰੂਰ ਦੇ ਕੇ ਜਾਵਾਂਗਾ।
ਹਾਂਜੀ।
ਠੀਕ ਹੈ, ਓਕੇ।
ਆਹ ਕਿਹੜਾ ਚੈਨਲ ਚੱਲ ਰਿਹਾ ਸੀ ਦਾ?
ਹੋਰ।
ਲੈ।
ਨਪੱਤੇ ਦਾ ਹਰੇਕ ਲਾਂਭੇ ਹੀ ਦੇਈ ਜਾਂਦਾ ਆ ਕੇ।
ਨਾ ਲਾਂਬਾ ਕਾਹਤੋਂ ਦਿੰਦਾ ਸਾਨੂੰ ਤੂੰ?
ਤੈਨੂੰ ਮੈਂ ਦੱਸਦਾ।
ਹਾਂ।
ਨਣਦ ਰਾਣੀ, ਆਪਾਂ ਨੂੰ ਕੁਝ ਕਰਨਾ ਪੈਣਾ, ਐ ਤਾਂ ਨਹੀਂ ਕੰਮ ਚੱਲਣਾ।
ਐ ਕਰਦੇ ਆ, ਹੁਣ ਤਾਂ ਇਹਨੂੰ ਆਪਾਂ ਸਹੀ ਦੁੱਧ ਪਾ ਕੇ ਦੇ ਦਾਂਗੇ, ਫੇਰ ਕਰ ਲਾਂਗੇ ਘਾਲਾ ਮਾਲਾ, ਇੱਕ ਵਾਰੀ ਟਕਾ ਤਾਂ ਲਈਏ।
ਤੂੰ ਦੇਖ ਸਹੀ, ਕੱਲ ਤੋਂ ਇਹ ਇਹੋ ਜਿਹਾ ਜਾੜ ਥੱਲੇ ਲਾਂਭਾ ਨਹੀਂ ਦਊਗਾ। ਚੰਗਾ।
ਕਰਾਵਾਂਗੇ ਤਾਂ 12 5 60, ਜੇ 12 5 48 ਨਾ ਰਹਿ ਜੇ ਤਾਂ।
ਮਲਾਤ
ਦੇਖ ਲੈ ਭਾਬੀ, ਆ ਲਾਲਾ ਜਿਹਾ ਇੰਨਾ ਹਰਾਮੀ ਆ, ਦੁੱਗਣੀਆਂ ਦੁੱਗਣੀਆਂ ਰੇਟ ਦੀਆਂ ਚੀਜ਼ਾਂ ਦਿੰਦਾ ਇਹ।
ਨਹੀਂ, ਮੈਨੂੰ ਪਤਾ, ਮੈਨੂੰ ਸਭ ਪਤਾ। ਦੇਖ ਸਹੀ, ਹੁਣ ਆ ਗਿਆ ਜਾੜ ਥੱਲੇ, ਇਹਨੂੰ ਚੰਗੀ ਤਰ੍ਹਾਂ ਧਰ ਕੇ ਚੱਬੂ ਪਲੇਗ ਦੇ ਜਾਣੇ ਨੂੰ।
ਵੀਰੇ ਉਹਨਾਂ ਕੰਨੀ ਤਾਂ ਨਾ ਇਹ ਬਸ ਉਹ ਉਧਾਰ ਹੀ ਲਿਖਾਈ ਜਾਂਦੇ ਆ, ਸਾਰੇ ਪੈਸੇ ਕੱਢਾਂਗੇ ਆਪਾਂ। ਮੈਂ ਡੈਰੀ ਕਰਦੀ ਆ ਚੈੱਕ, ਕਿੱਥੇ ਲਿਖੀ ਆ।
ਮੈਨੂੰ ਸਭ ਪਤਾ। ਹਾਂ, ਦੇਖੀ।
ਵੀਰਾ ਤਾਂ ਡੈਰੀ ਵੀ ਪਤਾ ਨਹੀਂ ਕਿੱਥੇ ਰੱਖ ਗਿਆ।
ਨੀ ਗੱਲ ਤਾਂ ਸੁਣ ਲਾ।
ਆ ਪਈ ਆ, ਪਈ ਆ।
ਗੱਲ ਤਾਂ ਸੁਣ ਲੈ ਮੇਰੀ, ਮੈਨੂੰ ਕੋਈ ਟੈਨਸ਼ਨ ਆ ਵੀ ਤੇਰਾ ਵੀਰਾ ਆਖਣੇ ਮੇਰੇ ਨਾਲ ਕਲੇਸ਼ ਨਾ ਕਰੇ ਘਰੇ ਗਈ ਨਾਲ।
ਕੁਛ ਨਹੀਂ ਕਰਦਾ ਹੈਗਾ ਭਾਬੀ, ਆ ਉਰੇ ਲਿਖਿਆ ਵਾ ਹੋਣਾ ਨਾ ਦਾ ਹਿਸਾਬ।
ਚੱਲ ਕੋਈ ਨਾ, ਹੁੰਦਾ ਰੁੜ ਜਾਣੇ ਨੂੰ ਮੈਂ ਕਰ ਲੂੰ ਸਭ ਜਦੋਂ ਤਾਂ ਉਹ ਨਹੀਂ ਕੋਈ ਗੱਲ ਹੈਗੀ।
ਆ ਦੇਖ, ਆ ਲਿਖਿਆ ਹੋਇਆ ਲਾਲੇ ਦਾ ਹਿਸਾਬ। ਉਹ ਮੈਂ ਮਰ ਜਾ, ਲਾਲੇ ਕਹਿੰਦੇ ਇੰਨੇ ਪੈਸੇ ਉਧਾਰ, ਤਾਂ ਹੀ ਤਾਂ ਆਪਾਂ ਨੂੰ ਕੁਛ ਬਚਦਾ ਨਹੀਂ।
ਬੂ ਮੈਂ ਮਰ ਜਾ, ਹਾਏ। ਤਾਂਿਓ ਮੈਂ ਬੈਠੀ ਆ, ਤਾਂਿਓ ਬੈਠੀ ਆ ਕਿ ਇਹ ਤਾਂ ਰੁੜ ਜਾਣਾ ਨਾ, ਐਂ ਲਟਾ ਕਰਾਈ ਜਾਂਦਾ, ਮਸੇ ਮਹਾਨ ਬਣ ਜਾਂਦਾ।
ਇਹਨੂੰ
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਹੋ ਸਰਕਾਰੋ?
ਹਾਂ ਹਾਂ, ਵਧੀਆ, ਤੂੰ ਦੱਸ।
ਹਾਂ,
ਗਾਹਕ ਤੁਹਾਡਾ ਪਛਾਣ ਲਿਆ?
ਹਾਂ ਹਾਂ, ਲੈ।
ਪਛਾਣ ਲਿਆ, ਅਸੀਂ ਤਾਂ ਇੱਕ ਇੱਕ ਕੱਲੇ ਕੱਲੇ ਗਾਹਕ ਨੂੰ ਪਛਾਣਦੇ ਆ।
ਸੱਚੀ ਗੱਲ ਆ।
ਨਹੀਂ, ਤੁਹਾਡੇ ਵਰਗਾ ਸਾਨੂੰ ਕੋਈ ਉਹ ਨਹੀਂ ਮਿਲਿਆ ਹੈਗਾ ਬੰਦਾ ਵੀ ਜਿਹੜਾ ਸਾਨੂੰ ਇੰਨੇ ਪਿਆਰ ਨਾਲ, ਇੰਨੇ ਸਤਿਕਾਰ ਨਾਲ ਡੀਲ ਕਰੇ। ਸਾਨੂੰ ਬਹੁਤ ਪਸੰਦ ਲਾਏ ਤੁਸੀਂ।
ਮੈਂ ਅੱਖਾਂ ਖੋਲ ਕੇ ਗੱਲ ਕਰ ਪਹਿਲਾਂ, ਅਸੀਂ ਕੁੜੀਆਂ ਬੰਦੇ ਤੈਨੂੰ ਕਿਹੜੇ ਪਾਸੋਂ ਲੱਗਦੀਆਂ ਸੀ?
ਅੱਖੋਂ ਦੱਸਿਓ ਇਹਨਾਂ ਨੂੰ ਕਿੱਧਰ ਨੇ ਅੱਖਾਂ ਜੀ? ਇਹਨਾਂ ਵੱਲ ਹੀ ਨੇ। ਆਪਣੀ ਗੱਲ ਥੋੜੀ ਜਿਹੀ ਲੰਬੀ ਆ, ਮੈਂ ਬਹਿ ਕੇ ਕਰਦਾ। ਬਹਿ ਜਾ ਜੀ ਜਨਾਬ।
ਕਿਉਂ, ਕੀ ਗੱਲ? ਲੰਬੀ ਗੱਲ ਨੂੰ ਤੂੰ ਕੋਈ ਮੀਟਿੰਗ 'ਚ ਬੈਠਾਂਗਾ?
ਨਹੀਂ, ਮੀਟਿੰਗ 'ਚ ਤਾਂ ਨਹੀਂ ਬੈਠਾ ਮੈਂ।
ਬੇ ਆ ਡੈਰੀ ਫਾਰਮ ਹੈ ਹੈਨਾ, ਇੱਥੇ ਡੈਰੀ ਆ ਦੁੱਧ ਦੀ, ਤੂੰ ਕੰਮ ਦੀ ਗੱਲ ਕਰ ਮਾੜੀ ਜੀ।
ਹਾਂ।
ਆਹ ਕੇਨੀ ਦੇਖਿਓ ਕਿੰਨੇ ਕਿਲੋ ਦੀ ਹੈ ਜੀ।
ਤੂੰ ਐ ਦੱਸ, ਤੂੰ ਦੁੱਧ ਕਿੰਨਾ ਕਿਲੋ ਲੈਣਾ?
ਤਿੰਨ ਕਹੋਗੇ ਤਿੰਨ ਲੈ ਲਾਂਗੇ ਸਰਕਾਰ, 6 ਕਹੋਗੇ 6 ਲੈ ਲਾਂਗੇ, 100 ਦਾ ਕਹੋਗੇ 100 ਦਾ ਲੈ ਲਾਂਗੇ ਸਰਕਾਰ, 200 ਦਾ ਕਹਾਂਗੇ 200 ਦੇ ਲੈ ਲਾਂਗੇ।
ਚੱਲ ਠੀਕ ਆ, ਠੀਕ ਆ, ਸਹੀ ਸਹੀ ਦੱਸ ਦੁੱਧ ਕਿੰਨਾ ਚਾਹੀਦਾਗਾ?
ਦੁੱਧ ਹੁਣ ਫਿਲਹਾਲ ਤੁਸੀਂ ਇਹਨੂੰ ਭਰ ਦਿਓ, ਜਿੰਨੇ ਪੈਸੇ ਨੇ ਦੱਸ ਦਿਓ, ਤੁਹਾਨੂੰ ਮੈਂ ਫੜਾ ਜਾਨਾ, ਗੱਲ ਕਰੋ ਬਸ ਤੁਸੀਂ।
ਇਹਦਾ 3 ਕਿਲੋ?
ਹਾਂਜੀ।
500 ਰੁਪਏ ਦੇ ਜਾ।
500 ਰੁਪਇਆ ਤਾਂ ਸਾਨੂੰ ਐਡਵਾਂਸ ਦੇ ਜਾ, ਬਾਕੀ ਤੈਨੂੰ ਹਿਸਾਬ ਕਿਤਾਬ ਕਰਕੇ ਦੱਸ ਦਾਂਗੇ, ਫੇਰ ਲੈ ਲਈ।
ਹਾਂ।
500 ਦੇ ਦਿੰਨੇ ਆ ਜੀ।
ਮਤਲਬ ਫੇਰ ਦੇ ਜੀ।
ਦੁੱਧ ਹਜੇ, ਮੇਰੀ ਗੱਲ ਸੁਣ ਪਹਿਲਾਂ।
ਵੀ
ਦੇਖ, ਹਾਂ ਭਾਬੀ ਪਹਿਲਾਂ ਤੂੰ ਦੱਸ।
ਦੁੱਧ ਹਜੇ ਆਉਣ ਚ ਅੱਧਾ ਘੰਟਾ, ਠੀਕ ਆ?
ਹਾਂਜੀ।
ਕੇਨੀ ਭਰ ਕੇ ਰੱਖ ਦਾਂਗੇ, ਆਪਦਾ ਲੈ ਜੀ, ਸਮਝ ਲੱਗੀ? ਪੈਸੇ ਸਾਨੂੰ ਐਡਵਾਂਸ ਫੜਾ ਜਾ।
ਦੇ ਜਾਂਦੇ ਜੀ, ਦੇ ਜਾਂਦੇ ਸਰਕਾਰੋ। ਮੈਨੂੰ ਇੱਕ ਗੱਲ ਦੱਸੋ।
ਹਾਂ।
ਤੁਸੀਂ ਦੁੱਧ ਸਾਨੂੰ ਕਦੇ ਰੋਕਦੇ ਤਾਂ ਨਹੀਂ?
ਕਿਉਂ, ਸਾਡਾ ਦਿਮਾਗ ਹਿੱਲਿਆ ਆ? ਇੰਨੇ ਢੋਲ ਪਏ ਨੇ ਸਾਰੇ, ਹੁਣ ਤੋਂ ਪਹਿਲਾਂ ਵਿਕ ਗਏ ਇਹ।
ਵੇ ਸਾਡੀ ਡੇਅਰੀ ਆ ਸਾਡੀ ਭਾਈ, ਅਸੀਂ ਕਿਉਂ ਰੋਕਾਂਗੇ? ਤੁਸੀਂ ਤਾਂ ਸਾਡੇ ਗਾਹਕ ਹੋ, ਸਾਡੇ ਤਾਂ ਜਿੰਨਾ ਦੁੱਧ ਵਿਕੇ
ਹਾਂ,
ਨਹੀਂ, ਹੁਣ
ਵਧੀਆ।
ਅਸੀਂ ਤਾਂ ਵੇਚਣ ਵਾਸਤੇ ਬੈਠੇ ਆ ਇੱਥੇ।
ਤੁਸੀਂ ਪੱਕਾ ਹੀ ਬੈਠਿਆ ਕਰੋਗੇ?
ਸਾਡਾ ਦੁੱਧ ਪਤਾ ਕਿੱਥੇ ਕਿੱਥੇ ਜਾਂਦਾ ਹੈ।
ਤੁਸੀਂ ਇੱਥੇ ਹੁਣ ਪੱਕਾ ਹੀ ਬੈਠਿਆ ਕਰੋਗੇ?
ਹਾਂ,
ਪੱਕਾ ਅਸੀਂ ਬੈਠੇ ਕਰਾਂਗੇ ਹੁਣ।
ਦੋਨੋਂ?
ਮੈਂ ਤੈਨੂੰ ਦੱਸਦੀ ਆ ਬਾਬੇ, ਇਹਨੂੰ ਚੰਗੀ ਤਰ੍ਹਾਂ ਆਪਣਾ ਪਤਾ ਨਹੀਂ ਹੈਗਾ। ਸਾਡਾ ਦੁੱਧ ਤਾਂ ਬਾਹਰਲੇ ਦੇਸ਼ਾਂ ਤੱਕ ਮਸ਼ਹੂਰ ਹੈ। ਆ
ਹਾਂ
ਨਹੀਂ,
ਜਿੰਨੇ ਗਾਇਕ ਲੈ ਲਓ ਹੁਣ, ਜਿਹੜੇ ਗਾਇਕ ਸੁਰੀਲਾ ਗਾਉਂਦੇ ਨੇ ਹਨਾ, ਆ ਅੱਜ ਦੀ ਡੇਟ 'ਚ ਕਿਹੜੇ ਨੇ ਸਭ ਤੋਂ ਜ਼ਿਆਦਾ ਭਾਬੀ ਦੱਸ? ਗੁਲਾਬ ਸਿੱਧੂ
ਹਾਂ,
ਹਾਂ,
ਹੈ, ਸੱਬਾ, ਹੋਰ ਕਿਹੜੇ ਹੋ ਗਏ, ਆਰਨੇਤ ਹੋ ਗਿਆ, ਆ ਗੁਰਲੇਜ ਅਖਤਰ ਹੈ, ਜਿੰਨੇ ਵੀ ਨੇ ਸੁਰੀਲੇ ਗਾਇਕ ਸਾਰਿਆਂ ਦੇ ਦੁੱਧ ਇੱਥੋਂ ਜਾਂਦਾ।
ਗਿੱਪੀ ਗਰੇਵਾਲ, ਆਰਨੇਤ।
ਮੈਂ ਸਮਝਦਾ ਜੀ, ਜਦੋਂ ਐਡੇ ਸੋਹਣੇ ਮਾਲਕ, ਐਡੀਆਂ ਸੋਹਣੀਆਂ ਸਰਕਾਰਾਂ ਆਪਦੇ ਪਿਆਰੇ ਪਿਆਰੇ ਹੱਥਾਂ ਨਾਲ ਧਾਰਾਂ ਚੋ ਕੇ ਡੈਰੀ ਦੇ ਵਿੱਚ ਲੈ ਕੇ ਆਉਂਦੀਆਂ ਨੇ, ਕਿਉਂ ਨਹੀਂ ਦੁੱਧ ਲੈ ਕੇ ਜਾਊਗਾ ਜੀ?
ਵੇ ਬਸ ਕਰ ਵੇ, ਪਤਾਸੇ ਜੇ ਨਾ ਲਾ, ਗੱਲ ਕੰਮ ਦੀ ਕਰ। ਮੇਰੀ ਗੱਲ ਸੁਣ ਲੈ, ਪੈਸੇ ਦੇ, ਗੱਜ ਪੜਵਾ, ਗੱਲ ਮੁੱਕੀ।
ਵੇ ਤੇਰੇ ਵਰਗੇ ਮਸਕਾ ਲਾਉਣ ਵਾਲੇ ਨਾ ਇੱਥੇ 3600 ਆਉਂਦੇ ਆ, ਅਸੀਂ ਇੱਥੇ ਠਰਕਾਂ ਭੋਰਨ ਨਹੀਂ ਬੈਠੀਆਂ ਹੈਗੀਆਂ, ਕੰਮ ਵਾਸਤੇ ਬੈਠੇ ਆ ਅਸੀਂ।
ਪੈਸੇ, ਪੈਸੇ ਆ ਲਓ ਜੀ। ਦੇਖੋ ਨੋਟ, ਦੇਖੋ ਕੜਕ ਗਾਂਧੀ ਤਾਂ ਦੇਖ ਲਓ, ਅਸਲੀ ਹੈ ਕਿ ਨਕਲੀ ਹੈ?
ਮੈਨੂੰ ਸਭ ਪਤਾ, ਸਮਝ ਗਿਆ ਤੂੰ?
ਵੇ ਗਾਂਧੀ ਅਸਲੀ ਨਕਲੀ ਕੀ ਕਰਨਾ, ਨੋਟ ਅਸਲੀ ਹੈ, ਗੱਲ ਮੁੱਕੀ।
ਹਾਂ, ਨੋਟ ਅਸਲੀ ਹੈ ਜੀ। ਮੈਂ
ਅੱਧੇ ਘੰਟੇ ਤੱਕ ਦੁੱਧ ਲੈ ਜੀ ਨਾ, ਗਾਹਕ ਹੋਰ ਲੈ ਕੇ ਆ ਵਧੀਆ ਵਧੀਆ, ਠੀਕ ਆ, ਮਹਿੰਗੇ ਮਹਿੰਗੇ।
ਮੇਰੀ ਗੱਲ ਸੁਣ।
ਕਾਹਦੀ ਟੈਨਸ਼ਨ ਲੈ ਲਈ?
ਹਾਂ ਭਾਬੀ, ਜਿਵੇਂ ਉਹ ਕਰਦੇ ਆ ਹਨਾ, ਅੱਗੇ ਤੋਂ ਅੱਗੇ ਮੈਂਬਰ ਬਣਾਓ। ਮੇਰੀ ਗੱਲ ਸੁਣ ਕਾਕਾ, ਪਹਿਲਾਂ ਤਾਂ ਤੂੰ ਦੇਖਿਆ ਕਰ ਨੀਚੇ ਮੂੰਹ ਕਰਕੇ, ਮੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਨਾ ਦੇਖਿਆ ਕਰ।
ਹਾਂਜੀ, ਤੁਸੀਂ ਸੁਣਾ ਦਿਓ।
ਹਾਂ,
ਨਹੀਂ, ਮੈਨੂੰ ਦੁੱਧ ਦੀ ਨਹੀਂ ਟੈਨਸ਼ਨ, ਮੈਨੂੰ ਤੁਹਾਡੀ ਟੈਨਸ਼ਨ ਹੈ ਵੀ ਤੁਸੀਂ ਔਖੇ ਨਾ ਹੋਵੋ।
ਵੇ ਤੈਨੂੰ ਮੇਰੀ ਗੱਲ ਹੀ ਟੈਨਸ਼ਨ ਹੈ।
ਕਿਉਂ ਵੇ,
ਉਹ ਔਖੇ ਹੋਈ ਜਾਂਦੇ ਨੇ ਉਹ ਥੋੜਾ ਜਿਹਾ ਆ ਦੁੱਧ ਲਿਆਉਣ ਦੇ ਵਿੱਚ।
ਕਿਉਂ?
ਚੱਲ ਤੂੰ ਕੰਮ ਦੀ ਗੱਲ ਆ, ਕੰਮ ਦੀ ਗੱਲ ਤੇ ਆ, ਕੰਮ ਦੀ ਗੱਲ ਤੇ ਆ।
ਹਾਂ, ਤੁਸੀਂ ਮੈਨੂੰ ਹੁਣ
ਦੇਖ ਤੂੰ ਸਾਡੇ 10 ਗਾਹਕ ਹੋਰ ਜੋੜ ਦੇ, ਠੀਕ ਹੈ? ਤੈਨੂੰ 1 ਕਿਲੋ ਦੁੱਧ ਅਸੀਂ ਫ੍ਰੀ ਪਾ ਦਿਆ ਕਰਾਂਗੇ। ਕਿਉਂ ਭਾਬੀ?
ਨਹੀਂ, ਮੈਨੂੰ ਤੁਸੀਂ ਡੈਰੀ ਤੇ ਰੱਖ ਲਓ।
ਨਾ ਨਾ, ਇੱਥੇ ਬੰਦੇ ਵਾਧੂ ਨੇ ਸਾਡੇ, ਹੈਗਾ ਮੁੰਡਾ ਰੱਖਿਆ ਹੋਇਆ।
ਅਸੀਂ ਤਾਂ ਦੋ ਹੀ ਬਹੁਤ ਆ, ਡੈਰੀ ਤੇ ਰਹਿਣ ਵਾਲਾ ਕੰਮ ਨਹੀਂ ਹੈਗਾ ਨਾ ਅਸੀਂ ਤਨਖਾਹ ਦੇ ਸਕੀਏ।
ਮੈਂ ਬੰਦੇ 20 ਜੋੜ ਦੂੰਗਾ।
ਬਾਈ ਤੂੰ ਜਾ ਹੁਣ ਇੱਥੋਂ, ਤੂੰ ਅੱਧੇ ਘੰਟੇ ਤੱਕ ਆ ਜੀ।
ਮੇਰੇ ਘਰ ਵਾਲਾ ਆਉਣ ਵਾਲਾ, ਜਾ ਭੱਜ ਹੁਣ।
ਭਗਤਾ ਜਾਨ ਆਏ, ਸੱਚੀ ਜੀ ਨਹੀਂ ਕਰਦਾ ਜੀ ਜਾਣ ਨੂੰ।
ਹਾਂ, ਤੈਨੂੰ ਅਸੀਂ ਗੋਦ ਨਹੀਂ ਲਿਆ, ਵਗ ਜਾ।
ਵੇ ਜਾ ਦਫਾ ਹੋ ਤੂੰ।
ਸਤਿ ਸ੍ਰੀ ਅਕਾਲ ਜੀ।
ਠੀਕ ਆ, ਸਤਿ ਸ੍ਰੀ ਅਕਾਲ ਦਾ ਭੱਜਾ। ਲੱਗਦਾ ਸਤਿ ਸ੍ਰੀ ਅਕਾਲ ਦਾ ਇਹ ਤਾਂ ਮੈਨੂੰ ਹੋਈ।
ਕੀ ਮੁਸੀਬਤ ਆ ਇਹ?
ਭਾਬੀ ਮੁਸੀਬਤ ਮੁਸੀਬਤ ਤਾਂ ਛੱਡ ਪਰੇ, 500 ਦੇ ਗਿਆ ਨਾ, ਗੱਲ ਖਤਮ। ਇਹਨੂੰ ਕਹਤਾ 10 ਬੰਦੇ ਹੋਰ ਜੋੜ ਦੇ, ਤੈਨੂੰ 1 ਕਿਲੋ ਦੁੱਧ ਫ੍ਰੀ। ਇਹ ਤਾਂ ਆਪੇ ਲੈ ਕੇ ਆਊਗਾ 10 ਜਣਿਆਂ ਨੂੰ।
ਸੱਚੀ ਗੱਲ,
ਐ ਚੱਲੂ ਆਪਣੀ ਡੈਰੀ।
ਬਸ ਠੀਕ ਆ,
ਹਰ ਇੱਕ ਨੂੰ ਕਹਿੰਦਾ ਕਰਾਂਗੇ ਵੀ 10 ਬੰਦੇ ਜੋੜ ਦੇ, ਡੈਰੀ ਐ ਚੱਲੂਗੀ।
ਸਹੀ ਗੱਲ ਆ।
ਫਿਰ ਆਪਾਂ ਜਿੰਨੀ ਮਰਜ਼ੀ ਮਿਲਾਵਟ ਕਰਕੇ ਵੇਚੀਏ। ਹਾਂ, ਆ ਇੱਕ ਹੋਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ
ਸਤਿ
ਸਤਿ ਸ੍ਰੀ ਅਕਾਲ
ਜੀ, ਸਤਿ ਸ਼੍ਰੀ
ਸ਼੍ਰੀ ਅਕਾਲ ਜੀ।
ਜੀ।
ਹੋਰ ਜੀ, ਕਿਵੇਂ ਹੋ?
ਅਕਾਲ।
ਠੀਕ ਹੋ ਜੀ?
ਹਾਂਜੀ, ਵਧੀਆ ਵਧੀਆ।
ਹੋਰ ਅੱਜ ਤੁਸੀਂ ਡੈਰੀ ਤੇ ਜੇ ਇੰਨੇ ਟਾਈਮ ਬਾਅਦ ਕਿਵੇਂ ਦੇਖੇ ਜੀ?
ਅਸੀਂ ਹੋਵਾਂਗੇ, ਅਸੀਂ ਹੋਇਆ ਕਰਾਂਗੇ।
ਕਿਉਂ
ਅੱਛਾ, ਤੁਸੀਂ ਹੋਇਆ ਕਰੋਗੇ ਜੀ?
ਜੀ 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 ਜੀ, ਬਿਲਕੁਲ।
ਓ ਵਧੀਆ ਵਧੀਆ ਵਧੀਆ।
ਤੂੰ ਘਰੇ ਜਾ ਕੇ ਆਇਆ ਸਾਡੇ?
ਮੈਂ ਘਰੇ ਜਾ ਕੇ ਆਇਆ ਜੀ। ਹੋਰ
ਲੈ
ਆਹੋ,
ਮੈਂ ਤਾਂ ਬਾਹਲੀ ਪਕਾਈ ਹੋਈ ਜੀ ਮੇਰੀ ਤਾਂ।
ਚੱਲ ਕੋਈ ਨਾ, ਅੱਗੇ ਤੋਂ।
ਮੈਂ ਤਾਂ ਭੱਜਿਆ ਭੱਜਿਆ ਗਿਆ, ਭੱਜਿਆ ਭੱਜਿਆ ਹੁਣ ਮੈਂ ਆਇਆ ਜੀ, ਦੇਖੋ।
ਆਏ ਆਏ, ਚਲ ਕੋਈ ਨਾ।
ਹੋਰ ਜੀ, ਹੋਰ ਠੀਕ ਹੋ ਜੀ?
ਚੱਲ ਕੋਈ ਨਾ।
ਹਾਂ ਹਾਂ, ਵਧੀਆ।
ਬਹਿ ਸਕਦਾ ਜੀ?
ਹਾਂ ਹਾਂ, ਬਿਲਕੁਲ ਬਿਲਕੁਲ, ਬੈਠ ਜਾ ਬੈਠ ਜਾ ਬੈਠ ਜਾ।
ਹਾਂ, ਬਹਿ ਜਾ ਬਹਿ ਜਾ। ਇਹ ਸਾਰੇ ਬੈਠੇ ਕਿਉਂ ਜਾਂਦੇ ਨੇ?
ਉਹ ਦੱਸੋ ਜੀ।
ਹਾਂ।
ਥੱਕ ਜਾਂਦੇ ਨੇ ਵਿਚਾਰੇ, ਥੱਕ ਜਾਂਦੇ ਨੇ।
ਥੱਕ ਜਾਣਾ ਜੀ।
ਇਹ ਸਾਡੇ ਗੱਭਰੂ ਦੇਸ ਪੰਜਾਬ ਦੇ।
ਹੋਰ ਜੀ, ਅਸੀਂ ਕਿਹੜਾ ਜੀ ਟਿੱਕ ਕੇ ਬਹਿੰਦੇ ਹਾਂ ਜੀ ਇੱਕ ਥਾਂ 'ਤੇ, ਉਹ ਤਾਂ ਤੁਹਾਡੇ ਕੋਲ ਹੀ ਜਾ ਕੇ 2 ਮਿੰਟ ਬੈਠ ਜਾਈਏ ਜੀ ਬਸ।
ਕਿਉਂ ਸਾਡੇ ਕੋਲ ਕਾਹਤੋਂ ਬਹਿੰਦੇ ਹੋ? ਘਰਦਿਆਂ ਕੋਲ ਬੈਠਿਆ ਕਰੋ ਦੋ ਘੜੀ।
ਬਸ ਚਿੱਤ ਜਿਹਾ ਲੱਗ ਜਾਂਦਾ ਜੀ ਬਸ, ਹੋਰ ਤਾਂ ਕੁਛ ਨਹੀਂ। ਇੱਥੇ ਤੁਹਾਡੇ ਕੋਲੇ
ਬੇ ਮੇਰੀ ਗੱਲ ਸੁਣ, ਹਲੇ ਦੁੱਧ ਆਇਆ ਨਹੀਂ, ਡੋਲੂ ਰੱਖ ਜਾ।
ਆਇਆ ਨਹੀਂ ਗਾ ਜੀ?
ਨਾ।
ਮੈਂ ਤੁਹਾਡੇ ਨਾਲ ਕੰਮ ਕੁਮ ਕਰਵਾ ਦੇਣਾ ਜੀ, ਮੈਂ ਬਹਿ ਜਾਣਾ ਜੀ।
ਕੰਮ ਤਾਂ ਹੈ ਹੀ ਨਹੀਂ ਕੋਈ, ਤੂੰ ਬਸ ਸਾਨੂੰ ਪੈਸੇ ਫੜਾ ਜਾ, ਦੁੱਧ ਆਪਦਾ ਲੈ ਜੀ ਚੱਕ ਕੇ।
ਪੈਸੇ ਕਿੰਨੇ ਕੁ ਲੈ ਕੇ ਆਇਆ?
ਪੈਸੇ ਤਾਂ ਮੈਂ ਲੈ ਕੇ ਨਹੀਂ ਆਇਆ, ਆਪਾਂ ਇਕੱਠੇ ਹੀ ਹਿਸਾਬ ਕਰ ਲਾਂਗੇ ਫਿਰ, ਕੋਈ ਗੱਲ ਨਹੀਂ।
ਇਕੱਠਾ ਹੀ ਹਿਸਾਬ।
ਕਿੰਨੇ ਕੁ ਦਿਨਾਂ ਤੱਕ?
ਆਪਣੇ ਕਿਹੜਾ ਕਿਤੇ ਜਾਂਦੇ ਨੇ ਜੀ, ਤੁਹਾਨੂੰ ਪਤਾ ਹੈਗਾ ਜੀ। ਮੈਂ ਕਿਹੜਾ ਤੁਹਾਡੇ ਕੋਲ ਅੱਜ ਦਾ ਦੁੱਧ ਲੈ ਕੇ ਜਾਂਦਾ ਜੀ।
ਪਤਾ ਕੀ ਆ, ਮੇਰੀ ਗੱਲ ਸੁਣ। ਹਾਂ ਹਨਾ ਭਾਬੀ, ਆਪਾਂ ਗੱਲ ਕਰ ਹੀ ਲਈਏ।
ਗਾਹਕ ਗੂਕ ਵੀ ਪਤਾ ਲਿਆਈ ਜਾਂਦੇ ਆ ਤੁਹਾਡੇ ਵਾਸਤੇ ਵਧੀਆ ਵਧੀਆ ਜੀ।
ਤੂੰ ਗਾਹਕ ਵਧੀਆ ਵਧੀਆ ਲੈ ਕੇ ਆ, ਮੋਟੇ ਮੋਟੇ ਖੋਏ ਖੋਏ ਵਾਲੇ, ਜਿਨ੍ਹਾਂ ਨੇ ਖੋਆ ਕੱਢਣਾ ਹੋਵੇ,
ਪਹਿਲਾਂ ਪਹਿਲਾਂ ਵੀ।
ਹਾਂ ਹਾਂ, ਕੋਈ ਮੋਟੇ ਗਾਹਕ ਲਿਆ ਕਰ, ਅੱਜ ਕੱਲ ਵਿਆਹਾਂ ਦਾ ਸੀਜ਼ਨ ਹੈ, ਜਿਨ੍ਹਾਂ ਨੇ ਇਕੱਠਾ 100-100 ਕਿਲੋ ਦੁੱਧ ਲੈਣਾ ਹੋਵੇ।
ਹਨਾ।
ਹਾਂਜੀ ਹਾਂ, ਹਾਂਜੀ ਹਾਂਜੀ
ਹਾਂ
ਆਪਣਾ ਦੁੱਧ ਜਿੰਨਾ ਕਹੋਗੇ ਉਨਾ ਆ ਜਾਊਗਾ, ਹੈਨਾ?
ਹਾਂ, ਪਨੀਰ, ਦੁੱਧ, ਖੋਆ, ਜੋ ਵੀ ਚਾਹੀਦਾ, ਠੀਕ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਸਾਡੀਆਂ ਮੱਝਾਂ 50-50 ਕਿਲੋ, 100-100 ਕਿਲੋ ਦੁੱਧ ਦਿੰਦੀਆਂ ਨੇ।
ਹੋਰ ਫਿਰ ਜੱਗਾ ਬਾਈ ਕਿੱਥੇ ਆ ਜੀ? ਉਹ ਡੈਰੀ ਤਾਂ ਹੈ ਹੀ ਨਹੀਂ।
ਜੱਗਾ ਵੀਰ ਜੀ ਨਾ ਦੁੱਧ ਲੈਣ ਗਏ ਹੋਏ ਨੇ, ਪਿੰਡ ਚੋਂ ਚੱਕਣ ਗਏ ਹੋਏ ਨੇ, ਫਿਰ ਉਹ ਸਾਨੂੰ ਬਿਠਾ ਗਏ।
ਅੱਛਾ ਜੀ, ਠੀਕ ਆ, ਠੀਕ ਹੈ ਜੀ।
ਅਸੀਂ
ਉਹ ਤਾਂ ਨਹੀਂ ਆਇਆ ਜੀ ਦੋਸਤ ਮੇਰਾ?
ਇੱਕ ਆਇਆ ਤਾਂ ਸੀਗਾ। ਹਾਂ ਹਾਂ ਹਾਂ, ਉਹ ਨਵਾਂ ਜਿਹਾ ਮੁੰਡਾ।
ਆਇਆ ਸੀ, ਆਇਆ ਸੀ, ਹੁਣੀ ਗਿਆ ਗਾ ਹਜੇ,
ਆਇਆ ਸੀ,
ਹੂੰ।
ਉਹ ਵੀ ਡੋਲੂ ਰੱਖ ਗਿਆ।
ਠੀਕ ਹੈ ਜੀ, ਠੀਕ ਆ। ਉਹਨੂੰ ਬਾਹਲਾ ਮੂੰਹ ਨਾ ਲਾਇਓ।
ਨਹੀਂ ਨਹੀਂ, ਅਸੀਂ ਮੂੰਹ ਤਾਂ ਅਸੀਂ ਕਿਸੇ ਨੂੰ ਵੀ ਨੀ ਲਾਉਂਦੇ, ਦੇਖ ਸਾਡੇ ਤਾਂ ਦੁਕਾਨਦਾਰੀ ਆ, ਠੀਕ ਆ।
ਦੇਖ ਬਾਈ, ਹਾਂ, ਅਸੀਂ ਤਾਂ ਸਾਰਿਆਂ ਨੂੰ ਇੱਥੇ ਅਟੈਂਡ ਕਰਨਾ। ਮੈਂ ਪੜ੍ਹੀ ਲਿਖੀ ਆ, ਮੈਂ ਕੋਈ ਅਨਪੜ੍ਹ ਗਵਾਰ ਤਾਂ ਬੈਠੀ ਨਹੀਂ ਇੱਥੇ, ਹੈਨਾ?
ਹਾਂ
ਸਾਡੇ ਤਾਂ ਬੰਦੇ ਵੀ ਆਉਂਦੇ ਨੇ, ਬੁੜੀਆਂ ਵੀ ਆਉਂਦੀਆਂ ਨੇ, ਮੁੰਡੇ ਵੀ ਆਉਂਦੇ ਨੇ, ਹਨਾ, ਕੁੜੀਆਂ ਵੀ ਆਉਂਦੀਆਂ ਨੇ। ਅਸੀਂ ਤਾਂ ਸਾਰਿਆਂ ਨੂੰ ਪਿਆਰ ਨਾਲ ਹੈਂਡਲ ਕਰਦੇ ਆ ਬਸ।
ਹੂੰ, ਹਾਂਜੀ ਹਾਂਜੀ, ਇਹ ਤਾਂ ਹੈ ਜੀ।
ਹਾਂ, ਨਾਲੇ ਸਾਨੂੰ ਨਾ ਵੱਡੇ ਵੱਡੇ ਗਾਹਕ ਲਿਆ ਕੇ ਦੇ ਦੇ, ਜਿਵੇਂ ਅਸੀਂ ਦੱਸ ਰਹੇ ਸੀ,
ਹਾਂ
ਕੋਈ ਗੱਲ,
ਜਿਨ੍ਹਾਂ ਨੇ 100-100 ਕਿਲੋ ਇਕੱਠਾ ਦੁੱਧ ਲੈਣਾ।
ਮੈਂ ਗੁਰਦੁਆਰੇ 'ਚ ਹੋਕਾ ਦਵਾਉਣਾ ਜੀ, ਕੋਈ ਗੱਲ ਨਹੀਂ।
ਹੂੰ।
ਮੈਂ ਕਹਿਣਾਗਾ ਵੀ ਸਾਡੀ ਮਿਲਕ ਵੇ ਡੇਅਰੀ ਤੇ ਜਾਓ,
ਤੂੰ 10-15 ਬੰਦੇ ਜੋੜ ਦੇ, ਜ਼ਿਆਦਾ ਨਹੀਂ।
ਹਾਂ,
ਠੀਕ ਆ। ਉਹ
ਸਾਡੀ ਨੂੰ ਤੂੰ ਸੀਰ ਪਾਇਆ ਸਾਡੀ ਡੈਰੀ 'ਚ?
ਨਹੀਂ ਨਹੀਂ,
ਨਾ ਕੋਈ ਨਾ,
ਸਾਡੀ ਡੈਰੀ ਆਨੰਦ ਭਾਬੀ ਦੀ।
ਤੁਹਾਡੀ ਹੋਈ ਜਾਂ ਮੇਰੀ ਹੋਈ, ਕੋਈ ਵੰਡਿਆ ਜੀ ਆਪਣੇ
ਐਂ ਕਿਵੇਂ ਹੋਈ?
ਕੋਈ ਨਾ,
ਧੱਕੇ ਨਾਲ ਹੀ ਸਿਰ ਚੜੀ ਜਾਂਦਾ।
ਆਪਣੇ 'ਚ ਆਪਣੇ 'ਚ ਕੋਈ ਵੰਡਿਆ ਜੀ?
ਗਾਹਕ ਆ,
ਕਿਉਂ ਨਹੀਂ ਵੰਡਿਆ ਹੈਗਾ?
ਦੇਖੋ ਜੀ, ਮਾੜਾ ਜਿਹਾ ਸਮਝਾ
ਗਾਹਕ ਹੈ, ਕੋਈ ਨਾ।
ਗਾਹਕ ਤਾਂ ਹੈਗਾ, ਹੁਣ ਸਿਰ ਚੜੂਗਾ।
ਇਹਦਾ ਹੱਸਣ ਦੀ ਆਦਤ ਆ,
ਕੋਈ ਨਾ, ਆਪਣੀ ਆ, ਆਪਣੀ ਡੈਰੀ ਆ,
ਐਂ ਕਿਹਾ ਕਰ ਤੁਹਾਡੀ ਡੈਰੀ, ਕਹਿ ਤੁਹਾਡੀ ਡੈਰੀ।
ਤੁਹਾਡੀ ਡੈਰੀ,
ਹਾਂ, ਸਾਡੀ ਡੈਰੀ।
ਹੱਸਣ ਦਾ ਸੁਭਾਅ।
ਤੁਹਾਡੀ ਡੈਰੀ।
ਹਾਂ,
ਕਿੰਨਾ ਦੁੱਧ ਚਾਹੀਦਾ? ਇਹ ਤਾਂ ਬੋਲੀ ਆ। ਕਿੰਨਾ ਦੁੱਧ ਚਾਹੀਦਾ?
ਭਾਬੀ ਨਾਲ ਥੋੜਾ ਜਿਹਾ ਤਾੜ ਕੇ ਰੱਖਣਾ ਪੈਂਦਾ।
ਦੁੱਧ ਮੈਨੂੰ ਘੱਟ ਤੋਂ ਘੱਟ ਦੇ ਦਿਓ ਗੰਨਾ ਗਾ।
ਘੱਟ ਤੋਂ ਘੱਟ ਬੇ ਵੱਧ ਤੋਂ ਵੱਧ ਲੈ,
ਘੱਟ ਤੋਂ ਘੱਟ ਅੱਧਾ ਗਲਾਸ।
ਘੱਟ ਤੋਂ ਫਿਰ ਮੈਂ ਦੂਜਾ ਗੇੜਾ ਵੀ ਲਾਉਣਾ ਤੁਹਾਡੇ ਕੋਲੇ।
ਦੂਜਾ ਇੰਨਾ ਦੁੱਧ ਚਾਹੀਦਾ ਵੀ ਦੋ ਗੇੜਿਆਂ 'ਚ ਜਾਊ।
ਹਾਂ ਜੀ, ਫਿਰ ਮੇਰੇ ਕੋਲੇ ਬਹਾਨਾ ਜਿਹਾ ਰਹਿੰਦਾ ਤੁਹਾਡੇ ਕੋਲੇ ਇੱਥੇ ਆਉਣ ਦਾ।
ਫਿਰ ਤੂੰ ਇਕੱਠਾ ਢੋਲ ਲੈ ਜਾਣਾ।
ਮਤਲਬ?
ਚੱਲ ਐ ਕਰ, ਤੂੰ ਪੈਸੇ ਦੇ, ਕਿੰਨੇ ਕ ਐਡਵਾਂਸ ਲੈ ਕੇ ਆਇਆ? ਸਾਡਾ ਨਾ ਹੱਥ ਹੈਗਾ ਤੰਗ, ਤੈਨੂੰ ਪਤਾ ਸੀ ਨਵਾਂ ਨਵਾਂ ਜਿਹਾ ਕੰਮ ਕਰਿਆ ਹਨਾ, ਚੱਲਦਾ ਤਾਂ ਚੱਲ ਪਹਿਲਾਂ ਤੋਂ ਆ, ਹੁਣ ਅਸੀਂ
ਹਾਂ
ਹਾਂਜੀ,
ਮੈਸਾਂ ਵੀ ਚਾਰ ਪੰਜ ਨਵੀਆਂ ਲੈ ਕੇ ਆਏ ਆ, ਇਸ ਕਰਕੇ ਥੋੜੇ ਜਿਹੇ ਐਡਵਾਂਸ ਪੈਸੇ ਦੇ ਦਿਓ ਸਾਨੂੰ।
ਹਾਂ,
ਐਡਵਾਂਸ ਪੈਸੇ ਦੇਖੋ ਜੀ, ਹੁਣ ਤਾਂ ਦੇਖੋ ਹੈ ਨਹੀਂ, ਤੇ ਸ਼ਾਮ ਤੱਕ।
ਵੇ ਦੇਖ, ਕਿਸੇ ਤੋਂ ਉਧਾਰ ਫੜ ਕੇ ਦੇ ਜਾ, ਨਹੀਂ ਗੂਗਲ ਪੇ ਕਰ ਦੇ।
ਗੂਗਲ ਪੇ ਚੱਲਦਾ ਨਹੀਂ ਜੀ ਮੇਰੇ ਕੋਲ, ਮੈਂ ਅਨਪੜ੍ਹ ਬੰਦਾ ਜੀ, ਮੈਨੂੰ ਤੁਹਾਨੂੰ ਪਤਾ ਹੈਗਾ ਜੀ।
ਵੀ ਤੈਨੂੰ ਦੇਖ ਕੇ ਲੱਗਦਾ ਤਾਂ ਹੈ ਨਹੀਂ ਭਾਬੀ, ਝੂਠ ਬੋਲਦਾ ਤਾਂ।
ਝੂਠ ਬੋਲਦਾ, ਇਹਦੀ ਮਜ਼ਾਕ ਕਰਨ ਦੀ ਆਦਤ ਨਹੀਂ ਜਾਂਦੀ ਹੈ ਨਾ।
ਨਹੀਂ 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 ਜੀ, ਕੋਈ ਗੱਲ ਨਹੀਂ। ਇੱਕ MLA ਆ ਮੇਰੀ ਨਿਗਾਹ ਦੇ ਵਿੱਚ,
MLA ਤਾਂ ਸਾਰੇ ਸਾਡੇ ਤੋਂ ਦੁੱਧ ਲੈਂਦੇ ਆ।
ਠੀਕ ਹੈ ਜੀ। ਉਹਨੂੰ ਕਹੂੰਗਾ ਮੈਂ ਤੁਹਾਡੇ ਕੋਲ ਇੱਥੇ ਦੁੱਧ ਲੈ ਕੇ ਜਾਇਆ ਕਰੂਗਾ ਇੱਥੋਂ।
ਵੇ MLA ਦੁੱਧ ਲੈਣ ਆਊਗਾ?
ਆਊਗਾ ਜੀ।
ਮੇਰੀ ਗੱਲ ਤਾਂ ਮੰਨਦਾ, ਹਰੇਕ ਬੰਦਾ ਮੰਨਦਾ ਜੀ, ਮੇਰੀ ਗੱਲ ਕੋਈ ਨਹੀਂ ਮੋੜਦਾ ਜੀ।
ਚੱਲ ਕੋਈ ਨਾ, ਲੈ ਆਈ।
ਵੱਡਾ ਤੋਂ ਵੱਡਾ ਐਮਐਲਏ, ਵੱਡਾ ਤੋਂ ਵੱਡਾ ਸਿੰਗਰ ਜੀ, ਮੇਰੀ ਗੱਲ ਨਹੀਂ ਮੋੜਦਾ।
ਅੱਛਾ।
ਜੇ ਮੈਂ ਇੱਕ ਵਾਰ ਕਹਿ ਦਾਂ ਜੀ।
ਚੱਲ ਠੀਕ ਆ, ਚੱਲ ਤੂੰ ਫਿਲਹਾਲ ਤਾਂ ਤੂੰ ਪੈਸੇ ਦੇ ਕੇ ਜਾ।
ਸਾਡੇ ਨਾ
ਦੁੱਧ ਅੱਧੇ ਘੰਟੇ ਤੱਕ ਤੇਰਾ ਵੀਰਾ ਲਿਆਊ, ਫਿਰ ਤੂੰ ਲੈ ਜੀ, ਠੀਕ ਆ?
ਤੁਸੀਂ ਪੈਸਾ ਪੈਸਾ ਕਿਉਂ ਕਰਦੇ ਰਹਿੰਦੇ ਹੋ ਸਾਰਾ ਦਿਨ ਜੀ? ਪੈਸੇ ਨਾਲ ਪਿਆਰ ਨਹੀਂ ਰੱਖੀਦਾ ਹੁੰਦਾ ਇੰਨਾ।
ਭਾਈ ਦੁੱਧ ਵੇਚਦੇ ਆ ਅਸੀਂ, ਕਿਹੜਾ ਕੋਈ ਫ੍ਰੀ ਬੈਠੇ ਇੱਥੇ ਹੈ?
ਫਿਰ ਅਸੀਂ ਕਿਹੜਾ ਪਿੰਡ ਛੱਡ ਕੇ ਭੱਜਣ ਲੱਗੇ ਆ ਜੀ ਫਿਰ?
ਨਹੀਂ ਨਹੀਂ ਨਹੀਂ, ਪਹਿਲਾਂ ਇਹ, ਫਿਰ ਕੰਮ ਦੂਜਾ।
ਅਸੀਂ ਪਿੰਡ ਛੱਡ ਕੇ
ਦੇਖ ਬਈ, ਹਿਸਾਬ ਤਾਂ ਮਾਵਾਂ ਧੀਆਂ ਦਾ, ਹਿਸਾਬ ਤਾਂ ਸਾਡਾ ਦੋਹਾਂ ਦਾ ਵੀ ਹੁੰਦਾ। ਤੂੰ ਐ ਕਰ, ਡੋਲੂ ਰੱਖ ਆਪਦਾ ਤੇ ਜਾ, ਸਾਨੇ ਹੋਰ ਵੀ ਗਾਹਕ ਅਟੈਂਡ ਕਰਨੇ ਆ।
ਚੱਲ ਤੁਸੀਂ ਐਵੇਂ ਕਰੋ। ਮੈਂ ਡੋਲੂ ਰੱਖ ਕੇ ਮੈਂ ਡੋਲੂ ਰੱਖ ਕੇ ਜਾਣਾ ਪਿੰਡ 'ਚ, ਹੋਕਾ ਦਵਾ ਕੇ ਮੈਂ ਤੁਹਾਡੇ ਕੋਲ ਇੱਥੇ ਆਉਣਾ।
ਤੂੰ ਜੇ ਹੋ ਸਕਦਾ ਸਾਨੂੰ ਥੋੜਾ ਜਿਹਾ ਐਡਵਾਂਸ ਫੜ ਕੇ ਦੇ ਜਾ ਕਿਸੇ ਤੋਂ, ਜਾ।
ਫਿਰ ਮੈਂ ਗੁਰਦੁਆਰੇ ਵੀ ਲਿਆਉਣਾ।
ਅੱਧੇ ਘੰਟੇ ਤੱਕ ਆ ਜੀ, ਦੁੱਧ ਲੈ ਜੀ।
ਗੁਰਦੁਆਰੇ ਵੀ ਲਿਆ ਦੇਣਾ ਤੁਹਾਨੂੰ।
ਜਾ ਜਾ, ਜਿੱਥੇ ਮਰਜ਼ੀ।
ਤੁਹਾਡਾ ਨਾਮ ਲੈ ਕੇ ਲਿਆਉਣਾ।
ਮੇਰਾ ਨਾਮ ਲੈ ਕੇ ਕਿਉਂ ਲਿਆਂਗੇ? ਪਲੇਗ ਦੇ ਜਾਣੇ ਆਹ ਗੱਲ ਕੀ ਕਰਦਾ ਤੂੰ?
ਵੀ ਤੁਸੀਂ ਮੰਗਾਏ ਜੀ ਪੈਸੇ।
ਓਏ ਕਿਵੇਂ? ਅਸੀਂ ਦੁੱਧ ਵੇਚਦੇ ਆ।
ਤੁਹਾਨੂੰ ਐਡਵਾਂਸ ਕੁਛ ਨਹੀਂ ਹੁੰਦਾ ਜੀ, ਫਿਰ ਕੀ ਹੈ ਜੀ?
ਮੈਂ ਤਾਂ ਜਾ ਵੇ, ਦਿਮਾਗ ਨਾ ਖਾ, ਪੈਸੇ ਲਿਆ ਸਾਡੇ ਵਾਸਤੇ ਦੁੱਧ ਦੇ, ਉਹੀ ਨਹੀਂ ਮੰਗਦੇ ਤੁਸੀਂ ਫ੍ਰੀ।
ਕੋਈ ਨਾ ਜੀ, ਪੈਸੇ ਤਾਂ ਫਿਰ ਪੈਸੇ ਤਾਂ ਮੈਂ ਤੁਹਾਨੂੰ 5-7 ਦਿਨਾਂ ਤੱਕ ਸਾਰੇ ਦੇ ਦੂੰਗਾ ਜੀ ਇਕੱਠੇ।
ਬੇ ਤੂੰ ਜਾ, ਨਹੀਂ ਆਪਦਾ ਇਹ ਡੋਲੂ ਜਾ ਲੈ ਜਾ, ਅੱਧੇ ਘੰਟੇ ਤੱਕ ਹੀ ਵਗ ਜਾ।
ਨਾ ਨਾ, ਡੋਲੂ ਤਾਂ ਤੁਸੀਂ ਡੋਲੂ ਤਾਂ ਭਰ ਕੇ ਰੱਖਿਓ ਜੀ ਇਹਨੂੰ।
ਪੈਸੇ ਲੈ ਕੇ ਆਈ, ਹੁਣ ਖਾਲੀ ਹੱਥ ਨਹੀਂ ਆਉਣਾ ਹੈਗਾ।
ਐਵੇਂ ਨਾ ਕਰੋ।
ਅੱਧੇ ਘੰਟੇ ਤੱਕ ਜਦ ਆਏਗਾ, 500 ਰੁਪਇਆ ਘੱਟੋ ਘੱਟ ਦੇ ਕੇ ਜਾਈਂ, ਤਾਂ ਦੁੱਧ ਦੇਵਾਂਗੇ, ਨਹੀਂ ਅਸੀਂ ਨੀ ਦਿੰਦੇ ਹੈਗੇ। ਵਗ ਜਾ, ਜਾ ਜਾ, ਵਗ ਜਾ, ਵਗ ਜਾ, ਸਾਡਾ ਦਿਮਾਗ ਨਾ ਖਾ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਹਿਸਾਬ ਲਾਣ ਦੇ ਸਾਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਬੀ, ਆ ਦੇਖ।
ਆਈ
ਉਧਰ ਦੀ ਮਰ ਜਾ, ਉਧਰ ਦੀ ਵਗ ਜਾ।
ਬੇ ਇੱਧਰ ਦੀ ਆ ਬਾਹਰ।
ਵਗ ਜਾ।
ਠੀਕ ਹੈ।
ਰੁੜ ਜਾਣੇ, ਸਿਰ ਦਰਦ ਕਹੇ ਕਹੇ ਜਿਉਂਦੇ ਨੇ।
ਭਾਬੀ, ਆ ਦੇਖ, ਵੀਰੇ ਨੇ ਤਾਂ ਅੱਧੇ ਪਿੰਡ ਨੂੰ ਦੁੱਧ ਉਧਾਰ ਦੇ ਰੱਖਿਆ। ਹਾਏ, ਮੇਰਾ ਤਾਂ ਦਿਮਾਗ ਖਰਾਬ ਹੋਣ ਵਾਲਾ ਹੋ ਗਿਆ। ਆ ਕਿੰਨਾ ਬੋਲਦੇ ਨੇ।
ਹੋਰ ਸੱਚੀ ਗੱਲ ਤੇਰੇ ਵੀਰੇ ਦੀ ਭੈਣੇ।
ਤਾਂ ਹੀ ਤਾਂ ਵੀਰੇ ਨੂੰ ਗੁੱਸਾ ਚੜਿਆ ਰਹਿੰਦਾ, ਜਾ ਕੇ ਲੜਦਾ ਆਪਣੇ ਨਾਲ, ਇਹਨਾਂ ਤੋਂ ਗੁੱਸਾ ਲਾਂਦਾ ਆਪਣੇ ਤੇ।
ਸੱਚੀ ਗੱਲ ਆ। ਚੱਲ ਕੋਈ ਗੱਲ।
ਚੱਲ ਕੋਈ ਨਾ, ਅੱਧੇ ਘੰਟੇ ਤੱਕ ਪੈਸੇ ਤਾਂ ਦੇ ਕੇ ਜਾਊਗਾ, ਦੋਵਾਂ ਤੋਂ ਤਾਂ ਆਪਾਂ ਨੇ ਮਾਂਜ ਲਏ। ਹੁਣ ਦੇਖਦੇ ਹਾਂ ਹੋਰ ਕਿਹੜਾ ਆਉਂਦਾ।
ਉਹ ਤੂੰ ਇੱਥੇ ਬੈਠਾ ਉੱਪਰ ਚੜਿਆ, ਇੰਨੀ ਤਾਂ ਆ ਕੇ ਬੈਠਾ, ਉੱਤੇ ਬਹਿ ਜਾ, ਟੈਂਕੀ ਤੇ ਚੜ ਕੇ ਬਹਿ ਜਾ।
ਉਰੇ ਆਓ ਮਹਾਤਮਾ ਜੀ, ਉਰੇ ਆਓ।
ਆ ਗਿਆ, ਆ ਗਿਆ। ਤੂੰ ਲੱਗ ਗਿਆ ਪਤਾ ਕਿਉਂ ਬੈਠਾ ਸਾਲਿਆ, 100 ਲੁੱਚਾਂ ਦਾ ਲੁੱਚਾ ਓਏ ਤੂੰ।
ਆ ਜਾ।
ਆ ਜਾਂਦੇ ਉੱਪਰ, ਕਰਦੇ ਆਪਾਂ ਗੱਲਬਾਤ।
ਓਏ ਨਾ ਡਿੱਗ ਜੀ ਓਏ, ਚੱਜ ਨਾਲ ਧਿਆਨ ਨਾਲ ਬਹਿ ਜਾ ਤੂੰ। ਉਰੋਂ ਉਰੋਂ ਬਸ ਨਿਗਾਹ ਕੱਢ ਕੇ ਰੱਖ ਤੂੰ ਸਾਹਮਣੇ ਓਏ।
ਨਿਗਾਹ ਹੀ ਆ ਮੈਂ ਤਾਂ।
ਹਾਏ।
ਪੁੱਛਣਾ।
ਹਾਏ।
ਮੈਂ ਤਾਂ, ਮੇਰੀ ਤਾਂ ਪੂਰੀ ਫੁੱਲ ਨਿਗਾਹ।
ਮੈਂ ਤਾਂ ਕਹਿਣਾ ਓਏ ਸਾਰੀ ਰਾਤ
ਤੂੰ ਕਿੰਨੇ ਪੈਸੇ ਲੈ ਲਏ ਉਹਨਾਂ ਨੇ?
ਪੈਸੇ ਤਾਂ ਭੈਣ ਮਰਾ ਗਏ ਯਾਰ। ਤੂੰ ਅੱਜ ਬਹੁਤ ਸੋਹਣਾ ਕੰਮ ਕਰਿਆ ਮੇਰੇ ਵਾਸਤੇ।
ਡੈਰੀ ਜੀ ਕਾਹਦੀ ਆ ਓਏ, ਕਲੱਬ ਹੀ ਲੱਗਦਾ ਜੋ ਜਾਂਦੇ ਆ ਓਏ, ਸੱਚੀ ਓਏ।
ਕਲੱਬ ਓਏ।
ਕਲੱਬ ਵਾਲੀ ਫੀਲਿੰਗ ਹੁੰਦੀ ਆ ਡੈਰੀ ਜਾ ਕੇ ਤਾਂ ਓਏ।
ਕਲੱਬ ਛੱਡ, ਮੈਨੂੰ ਤਾਂ ਰੱਬ ਲੱਗਦੀ ਆ ਉਹ। ਆਏ ਉਹਦੀ ਭੈਣ ਵਾਲੀ ਸੋਹਣੀ।
ਐਵੇਂ ਜੀ ਕਰਦਾ ਸਾਰਾ ਦਿਨ ਹੀ ਡੈਰੀ 'ਚ ਬੈਠਾ ਰਹੇ ਦੁੱਧ ਲੈਣ ਲਈ।
ਵੀ ਦੁੱਧ, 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 ਦੁੱਧ ਹੀ ਹੋਈ ਪਈ ਆ ਬਸ।
ਮੈਂ ਤਾਂ ਕਹਿ ਕੇ ਆਇਆ ਵੀ ਮੈਨੂੰ ਕੰਮ ਤੇ ਰੱਖ ਲਓ।
ਨਾਲੇ ਹੈਲਥੀ ਬਣ ਜਾਂਦਾ ਬੰਦਾ, ਆਪਾਂ ਬਣੀਏ ਨਾ।
ਹੈਲਥੀ ਵੀ, ਹੈਲਥੀ।
ਮੈਨੂੰ ਤਾਂ ਲੱਗਦਾ ਆਉਣ ਵਾਲੇ ਆ, ਆ ਗਏ ਉਹ ਲੱਗਦਾ।
ਖੜ ਜਾ ਯਾਰ, ਹਜੇ ਕਿੱਥੇ ਆ ਗਿਆ ਯਾਰ, ਉਹ ਲੰਘ ਜਾਣ ਦੇ ਬੰਦੇ।
ਪਤਾ ਨਹੀਂ ਮੈਨੂੰ ਹੀ ਦਿਖ ਰਿਹਾ।
ਮੈਂ ਤਾਂ ਕੱਲਾ ਗੱਲ ਕਰਕੇ ਆਉਂਗਾ, ਵੇਖ ਕੇ ਕੱਲਾ।
ਓਏ ਇਕੱਠੇ ਚੱਲਾਂਗੇ ਆਪਾਂ।
ਉਹ ਨਹੀਂ, ਮੈਂ ਤਾਂ ਨਹੀਂ, ਉਵੇਂ ਨਹੀਂ, ਹੋਰ ਲੋਕਾਂ 'ਚ ਨਹੀਂ ਗੱਲ ਕਰਦੇ ਆਪਾਂ, ਆਪ 'ਚ ਚਾਰੇ ਜਣੇ ਗੱਲ ਕਰਾਂਗੇ।
ਮੈਨੂੰ ਤਾਂ ਯਾਰ ਪੈਸੇ ਕਿਹਾ ਸੀ ਉਹਨੂੰ ਲਿਆ ਕੇ ਦੀਂ, ਮੇਰੇ ਤਾਂ ਕੋਲ ਹੱਲ ਹੀ ਨਹੀਂ ਹੋਇਆ ਪੈਸਿਆਂ ਦਾ ਯਾਰ।
ਚੱਲ ਮੈਂ ਦੇ ਦੂੰਗਾ ਪੈਸੇ ਤਾਂ, ਤੂੰ ਪੈਸਿਆਂ ਦੀ ਨਾ ਟੈਨਸ਼ਨ ਲੈ।
ਮੈਂ ਤਾਂ ਬੇਇੱਜ਼ਤੀ ਹੋ
ਮੈਨੂੰ ਅੱਜ ਤੂੰ ਬਾਹਲਾ ਚੰਗਾ ਲੱਗ ਰਿਹਾ ਤੂੰ ਮੈਨੂੰ।
ਅੱਛਾ, ਆਪਾਂ ਯਾਰ ਪੱਕੇ ਪੈਂਚਰ ਲਾਉਣੇ ਹੁੰਦੇ।
ਮੈਂ ਹੁਣ ਤੈਨੂੰ ਨਿੰਦਰੀ ਨਹੀਂ ਕਹਿੰਦਾ, ਮੈਂ ਹੁਣ ਤੈਨੂੰ ਪਤਾ ਕੀ ਕਿਹਾ ਕਰੂੰਗਾ? ਇੰਦਰਜੀਤ ਸਿੰਘ, ਸਰਦਾਰ ਇੰਦਰਜੀਤ ਸਿੰਘ।
ਹਾਂ, ਔਰ ਇੱਕ ਸਨੌਰ ਵਾਲੇ।
ਸਨੌਰ ਵਾਲੇ।
ਸਰਦਾਰ ਇੰਦਰਜੀਤ ਸਿੰਘ ਸਨੌਰ ਵਾਲੇ।
ਸਨੌਰ ਵਾਲੇ। ਭੈਣ ਦੀ ਦੁੱਧ ਤਾਂ ਆਪਾਂ ਸਾਲਾ 200 ਦਾ ਵੀ ਲੈ ਲਿਆ ਕਰਾਂਗੇ, ਪਰ ਇਹਨਾਂ ਦੇ ਦਰਸ਼ਨ ਕਿੱਥੋਂ ਮਿਲਣਗੇ ਸਾਲੇ?
ਹਾਏ, ਦਰਸ਼ਨ ਤਾਂ ਬਹੁਤ ਔਖੇ ਆ।
ਸਾਲਾ ਕੋਈ ਭੈਣ ਦਾ ਯਾਰ ਉਹਦਾ ਰਿਸ਼ਤਾ ਨਾ ਕਰਾ ਦੇ ਯਾਰ।
ਹੈਂ?
ਪਿੰਡ 'ਚ ਰਹੇ, ਮੈਂ ਤਾਂ ਕਹਿੰਦਾ ਉਹ ਬਾਹਲੀ ਸੋਹਣੀ ਹੈ।
ਕੋਈ ਨਾ, ਜਦੋਂ ਰਿਸ਼ਤਾ ਹੋ ਗਿਆ ਮੈਂ ਤਾਂ ਉੱਥੇ ਵਗ ਜਾਇਆ ਕਰੂੰ।
ਮੈਂ ਤਾਂ ਆਪ ਉੱਥੇ ਕੋਈ ਦੁਕਾਨ ਦਕੂਨ ਕਰ ਲਿਆ ਕਰਾਂਗੇ। ਚਾਹੇ ਸਾਲੀ ਕੁਲਚਿਆਂ ਦੀ ਰੇਹੜੀ ਨਾ ਲਾਣੀ ਪੈ ਜੇ, ਮੈਂ ਤਾਂ ਉਹਨਾਂ ਦੇ ਘਰੇ ਫੜਾ ਕੇ ਆਇਆ ਕਰੂੰਗਾ ਕੁਲਚੇ ਕਾਲਚੇ। ਹੈਂ?
Cash on delivery, cash ਤਾਂ ਲੈਣੀ ਨਹੀਂ, ਕੱਲੀ ਡਿਲੀਵਰੀ ਲੈ ਜੂ ਬਸ।
ਪਹਿਲਾਂ ਤਾਂ ਕਦੇ ਬਾਹਰ ਬੂਹਰ ਨਿਕਲੀ ਨਹੀਂ ਉਹ। ਮੇਰੇ ਨੂੰ ਲੱਗਦਾ ਮੇਰੇ ਕਰਕੇ ਅੱਜ ਡੇਅਰੀ ਤੇ ਬਹਿ ਗਈ ਉਹ ਵੀ।
ਮੇਰੇ ਕਰਕੇ ਵੀ, ਇੱਕ ਦੂਜੀ ਮੇਰੇ ਕਰਕੇ ਬਹਿ ਗਈ ਫਿਰ।
ਉਹ ਤੂੰ ਤਾਂ ਉਹਨਾਂ ਦੇ ਘਰੇ ਜਾਨਾ।
ਮੈਂ ਤਾਂ ਜਾਨਾ ਘਰੇ, ਮੈਂ ਤਾਂ ਘਰ ਵਾਲੀ ਗੱਲਬਾਤ ਬਣੀ ਹੋਈ ਆ ਉਹਦੇ ਨਾਲ।
ਅੱਛਾ।
ਤੂੰ ਤਾਂ ਨਵਾਂ ਗਾ ਨਾ।
ਚੱਲ ਮੇਰੀ ਵੀ।
ਮੇਰੀ ਤਾਂ ਬਹੁਤ ਉੱਤੇ ਵਾਲੇ ਲੈਵਲ ਦੀ ਗੱਲਬਾਤ ਆ, ਬਹੁਤ, ਬਹੁਤ ਜ਼ਿਆਦਾ।
ਮੇਰੀ ਵੀ ਕਰਾ ਦੇ।
ਦੇਖ।
ਮੇਰੀ ਵੀ ਕਰਾ ਦੇ।
ਤੂੰ ਤਾਂ ਨਵਾਂ ਹਜੇ।
ਨਵਾਂ ਤਾਂ ਹੈਗਾ, ਪਰ ਹੁਣ ਮੈਨੂੰ ਲੱਗਦਾ
ਉਮਰਾਂ ਹੰਢਣਗੀਆਂ ਤੇਰੀਆਂ ਇਹ ਕੰਮ 'ਚ।
ਉਹ ਮੈਨੂੰ ਲੱਗਦਾ ਉਹਨੂੰ ਮੈਂ ਚੰਗਾ ਲੱਗਿਆ ਤਾਂ ਬਾਹਰ ਆਣ ਲੱਗੀ ਆ।
ਮੇਰੀਆਂ ਇਹ ਕੰਮ 'ਚ ਉਮਰਾਂ ਹੰਢ ਗਈਆਂ ਤਾਂ ਇੱਥੇ ਤੱਕ ਆਇਆ।
ਕਾਹਨੂੰ ਉਮਰਾਂ ਹੰਢ ਗਈਆਂ, ਦੇਖੀਂ ਯਾਰ।
ਹੰਢ ਗਈਆਂ।
ਦੇਖੀਂ ਉਹ ਮੋਰੀ ਵਿੱਚ ਦੀ ਦਿਖਦੀ ਨਹੀਂ ਓਏ, ਉਹ ਗੇਟ ਦੇ ਵਿੱਚ ਦੀ।
ਜਦੋਂ ਜੇ ਇਹਨੂੰ ਪਤਾ ਲੱਗ ਗਿਆ ਵੀ ਇੰਦਰਜੀਤ ਸਿੰਘ ਸਨੌਰ ਵਾਲਾ ਇੱਥੇ ਚੜ੍ਹਿਆ ਬੈਠਾ, ਤਾਂ ਉਹਨੇ ਮੇਰੀ ਬਾਂਹ ਫੜ ਕੇ ਆ ਕੇ ਲੈ ਕੇ ਜਾਣਾ ਅੰਦਰ।
ਓ ਬਹਿ ਜਾ ਓਏ।
ਹਾਂ।
ਫੜ ਕੇ ਲੈ ਕੇ ਜਾਣਾ ਤੈਨੂੰ।
ਉਹਨੇ ਬਾਂਹ ਫੜ ਕੇ ਲੈ ਕੇ ਜਾਣਾ ਮੈਨੂੰ ਅੰਦਰ।
ਨਹੀਂ ਯਾਰ।
ਹਾਂ, ਲੈ ਕੇ ਜਾਣਾ ਵੀਰੇ।
ਓਏ ਚਲੋ ਤਾਂ ਤੂੰ ਛੱਡ।
ਹਾਂ।
ਪੈਸੇ ਕਿੰਨੇ ਮੰਗ ਰਹੀ ਤੀ ਤੇਰੇ ਤੋਂ?
ਪੈਸੇ ਤਾਂ ਮੈਥੋਂ 500 ਰੁਪਈਆ ਕਿਹਾ ਸੀ, ਕਹਿੰਦਾ ਐਡਵਾਂਸ ਦੇ ਕੇ ਜਾ। ਮੈਂ ਕਿਹਾ ਮੈਂ ਗੁਰਦੁਆਰੇ 'ਚ ਹੋਕਾ ਦਵਾ ਦੂੰਗਾ।
ਦਵਾ ਦੇ। ਉਹ ਕਾਹਨੂੰ ਓਏ, ਇਹੋ ਜਿਹਾ ਕੰਮ ਨਾ ਕਰਦੀਂ ਬੌਲੇ।
ਉਹ ਨਹੀਂ, ਐਵੇਂ ਨਹੀਂ, ਗੁਰਦੁਆਰੇ 'ਚ ਹੋਕਾ ਮੈਂ ਐਵੇਂ ਲਵਾ ਦੂੰਗਾ ਵੀ ਦੁੱਧ ਸਾਰੇ ਇਹਨਾਂ ਕੋਲੋਂ ਲਵੋ, ਵਧੀਆ ਦੁੱਧ ਆ।
ਓਏ, ਮੈਂ ਤਾਂ ਉਹਨਾਂ ਨੂੰ ਪੰਪ ਦੇ ਕੇ ਆਇਆ ਵੀ ਮੈਂ ਤੁਹਾਡੇ ਨਾਲ 10-10 ਗਾਹਕ ਜੋੜੂੰਗਾ, ਵੀ ਮੈਨੂੰ ਕੰਮ ਤੇ ਰੱਖ ਲਿਓ ਉਰੇ, ਹਨਾ। ਚੱਲ ਆਪਾਂ ਨੇ ਕਿਹੜੇ ਗਾਹਕ ਜੋੜਨੇ ਓ ਯਾਰ, ਮੈਂ ਨਹੀਂ ਚਾਹੁੰਦਾ ਯਾਰ ਵੀ
ਕਿੱਡਾ ਕੁ ਵੱਡਾ ਕੰਮ ਆ ਯਾਰ।
ਮੈਂ ਨਹੀਂ ਚਾਹੁੰਦਾ ਵੀ ਹੋਰ ਕੋਈ ਉਹਨੂੰ ਦੇਖੇ ਯਾਰ, ਮੈਂ ਤਾਂ ਚਾਹੁੰਦਾ ਬਸ ਮੈਂ ਹੀ ਦੇਖਾਂ ਉਹਨੂੰ, ਜਾਂ ਤੂੰ ਦੇਖੇਂ, ਤੈਨੇ ਕਿਉਂਕਿ ਮੈਨੂੰ ਉਹ ਤੂੰ ਉਹਦੀ ਭਾਬੀ
ਗਾਹਾਂ ਦੀ, ਗਾਹਾਂ ਦੀ ਭੈਣ ਨੂੰ ਇਹ ਵੇਰਕਾ ਦੀ ਫੈਕਟਰੀ ਆ ਯਾਰ ਇਹ।
ਤੂੰ ਉਹਦੀ ਭਾਬੀ ਨਾਲ ਗੱਲ ਉਹਦੀ ਭਾਬੀ ਨਾਲ ਗੱਲ ਕਰ ਲੈ।
ਬੰਦਿਆਂ ਦੀ ਲੋੜ ਨੂੰ, ਹੈਂ? ਕਰਦੇ ਆਂ।
ਨਾ, ਨਾ, ਮਤਲਬ ਤੂੰ ਉਹਦੀ ਭਾਬੀ ਨਾਲ।
ਨਾ, ਉਹਦੇ ਨਾਲ ਤੂੰ ਕਰ।
ਨਾ ਯਾਰ, ਮੈਨੂੰ ਤਾਂ ਪ੍ਰੀਤ ਬਾਹਲੀ ਸੋਹਣੀ ਲੱਗਦੀ।
ਉਹ ਪ੍ਰੀਤ ਮੇਰੇ ਤੇ ਮਰਦੀ ਆ।
ਹਾਏ ਓਏ।
ਅਸਲ 'ਚ ਨਹੀਂ, ਬੰਦੇ ਦੀ ਜੇ ਲੋੜ ਹੁੰਦੀ, ਗੱਲ ਸੁਣ ਮੇਰੀ, ਜੇ ਬੰਦੇ ਦੀ ਹੁੰਦੀ ਲੋੜ ਤਾਂ ਉਹ ਮੈਨੂੰ ਕਹਿ ਦਿੰਦੀ ਰੱਖਣ ਨੂੰ।
ਚੱਲ ਉਹ ਚੱਲ।
ਤਾਂ ਬੰਦੇ ਨੂੰ ਦੱਸ ਕੀ ਇਹ ਵੇਰਕਾ ਦੀ ਫੈਕਟਰੀ ਆ ਯਾਰ।
ਚੱਲ ਪੁੱਤਰੀ, ਆਪਾਂ ਦੁੱਧ ਦੇਖ ਕੇ ਆਈਏ।
ਹਾਂ।
ਆ ਗਿਆ ਹੁਣ।
ਚੱਲਦੇ ਆ, ਚੱਲ ਚੱਲ, ਦੇਖ ਕੇ ਉਤਰੀਂ, ਕਿਤੇ ਹੋਰ ਨਾ ਸੱਟ ਫੇਟ ਖਾ ਲਈਂ।
ਮੈਂ ਤਾਂ ਉਹਦੇ ਪਿਆਰ ਚ ਅੰਨ੍ਹਾ ਹੋਇਆ ਫਿਰਦਾ, ਮੈਨੂੰ ਨਹੀਂ ਦਿਖ ਰਿਹਾ ਕੁਛ।
ਕਿਤੇ ਮਿਲਣ ਨੂੰ ਹੀ ਰਹਿ ਜਾਈਏ।
ਆਹਾ।
ਕਿਤੇ ਮਿਲਣ ਨੂੰ ਹੀ ਰਹਿ ਜਾਈਏ।
ਆਹਾ।
ਹੈਂ, ਕਿਤੇ ਉਹ ਗਾਣਾ ਲਾਉਣਾ ਪੈ ਜੇ।
ਦੇ ਖਸਮ ਦੇ ਕਿਹੜਾ ਖੜਦੀਆਂ ਨੇ, ਖਾ ਲੈਂਦੀਆਂ ਨੇ, ਹੱਗੀ ਜਾਂਦੀਆਂ ਨੇ, ਖਾ ਲੈਂਦੀਆਂ, ਹੱਗੀ ਜਾਂਦੀਆਂ ਨੇ, ਕੰਮ ਹੀ ਨਹੀਂ ਨਿਬੜਦਾ।
ਜੱਗੇ।
ਹਾਂ ਪਾਪੇ।
ਕੀ ਗੱਲ, ਤੂੰ ਘਰੇ?
ਘਰੇ ਹੀ ਰਹਿਣਾ, ਹੋਰ ਕਿੱਥੇ ਜਾਊਂਗਾ ਮੈਂ?
ਉਹ ਕਿੱਧਰ ਗਈਆਂ?
ਡੇਅਰੀ ਤੇ।
ਉਹਨਾਂ ਨੂੰ ਕਿਉਂ ਤੋਰਿਆ ਤੈਂ?
ਮੈਂ ਕਿੱਥੋਂ ਤੋਰਿਆ? ਉਹ ਤਾਂ ਜਾ ਕੇ ਆਪ ਬਹਿ ਗਈਆਂ, ਕਹਿੰਦੀ ਡੇਅਰੀ ਸਾਨੂੰ ਸੰਭਾਲ, ਦੱਸ ਕੀ ਕਰੀਏ।
ਉਹ ਤਾਂ ਜਮੀ ਕੰਮ ਖਰਾਬ ਕਰਨਗੀਆਂ। ਤੈਂ ਗੌਰ ਕਰਨੀ ਤੀ, ਮੈਨੂੰ ਬੁਲਾ ਲੈਣਾ ਤੀ।
ਉਹ ਮੈਂ ਕਾਹਦੀ ਗੌਰ ਕਰਾਂ, ਮੈਂ ਤਾਂ ਉੱਥੇ ਹੱਥ ਬੰਨ੍ਹ ਕੇ ਆਇਆ। ਮੈਂ ਕਿਹਾ ਉਰੇ ਬਣ ਬਣ ਦੀ ਲੱਕੜੀ ਆਉਂਦੀ ਆ, 100 ਬੰਦਾ ਆਉਂਦਾ, ਤੁਹਾਨੂੰ ਕਹਿਣਗੇ ਕੀ ਉਰੇ?
ਇਹ ਤਾਂ ਪਟਾਉਣਗੀਆਂ ਦਾੜ੍ਹੀ।
ਇਹ ਤਾਂ ਜਿਹੜਾ ਮਾੜਾ ਮੋਟਾ ਲੋਕ ਬੁਲਾਉਂਦੇ ਨੇ, ਉਹ ਵੀ ਟਿੱਚਰ ਕਰਕੇ ਬੁਲਾਇਆ ਕਰਨਗੇ।
ਚੱਲ ਮੈਂ ਜਾ ਕੇ ਦੇਖਦਾ ਉਹਨਾਂ ਨੂੰ, ਮੈਂ ਸਮਝਾਉਂਦਾ ਵੀ ਚਲੋ ਘਰੇ ਚਲੋ ਤੁਸੀਂ।
ਤੂੰ ਕੀ ਸਮਝਾਏਂਗਾ ਪਾਪੇ, ਤੇਰੇ ਗਲ ਪੈ ਜਾਣਗੀਆਂ।
ਉਹ ਚੱਲ ਕੇਰਾਂ ਤਾਂ ਮੈਨੂੰ ਤਾਂ ਸਮਝਾਉਣੀਆਂ ਪੈਣਗੀਆਂ।
ਸਮਝਾ ਲੈ, ਪਹਿਲਾਂ ਮੈਂ ਸਮਝਾ ਲਿਆ, ਹੁਣ ਤੂੰ ਸਮਝਾ ਲਈਂ।
ਚੱਲ। ਇਹਨਾਂ ਨੇ ਕੀ ਕੰਮ ਕਰ ਲਿਆ ਸਹੁਰਿਆਂ ਨੇ, ਮੈਨੂੰ ਇਹ ਦੇਖਣਾ ਪਊ ਜਾ ਕੇ, ਮੁੰਡੇ ਤੋਂ ਨਹੀਂ ਠੀਕ ਆਉਂਦੀਆਂ। ਚੱਲ ਜਾ।